ਜੀਤਾ ਵੇਖ ਲੈ, ਚਾਚੀ ਤੇਰੀ ਕੱਲੀ ਆਈ ਏ ਤੇ ਉਹਦਾ ਨੂੰਹ ਪੁੱਤ ਨਹੀਂ ਆਏ।
ਮੰਮੀ ਆਉਣ ਵੀ ਕਿਹੜੇ ਮੂੰਹ ਨਾਲ, ਜਿਹੜਾ ਉਹਨਾਂ ਨੇ ਕੰਮ ਕੀਤਾ ਆਉਣ ਵਾਲਾ ਥੋੜੀ ਕੀਤਾ ਏ। ਨਾਲੇ ਨਾ ਚਾਚੀ ਉੱਥੇ ਪਤਾ ਕਿੱਦਾਂ ਵੇਂਦੀ ਸੀ ਭਾਬੀ ਵੱਲ, ਜਦੋਂ ਬੁਰਕੀਆਂ ਦੇਣ ਡੇ ਨਾ ਭਾਬੀ ਨੂੰ ਤੁਸੀਂ, ਤੇ ਮੈਂ ਉਹਦੇ ਵੱਲ ਹੀ ਵੇਖਣ ਡਈ ਹਾਂ, ਏਦਾਂ ਨਹਿਰੀ ਅੱਖੀ ਵੇਖਣ ਡਈ ਸੀ ਨਾ, ਮੈਨੂੰ ਤਾਂ ਲੱਗਦਾ ਸੀ ਉਹਨੇ ਭਾਬੀ ਨੂੰ ਨਜ਼ਰ ਹੀ ਲਾ ਦੇਣੀ ਆ।
ਤੇ ਉਹ ਤੇ ਸੜ ਗਈ ਸੀ ਵੇਖ ਕੇ ਹੀ। ਜਦੋਂ ਮੈਂ ਪਾਣੀ ਵਾਰਦੀ ਹਾਂ ਉਦੋਂ ਵੀ ਉਹਦੇ ਸੜਿਆ ਹੀ ਮੱਥਾ, ਤੇ ਜਦੋਂ ਅਸੀਂ ਉੱਥੇ ਫੇਰੇ ਕਰਕੇ ਨਿਕਲਨੇ ਆ ਉਹ ਤੇ ਸੜੇ ਮੱਥੇ ਹੀ ਨਿਕਲੀ। ਤੇ ਉਦੋਂ ਨਹੀਂ ਵੇਖਿਆ ਜਦੋਂ ਮੈਂ ਘਰ ਇੱਥੇ ਆਣ ਕੇ ਬੁਰਕੀਆਂ ਦੇਣ ਡਈ ਹਾਂ, ਕਿਸ ਤਰ੍ਹਾਂ ਸੜੇ ਮੱਥੇ ਨਾਲ ਬੂਹੇ ਦੇ ਵਿੱਚ ਖਲੋ ਕੇ ਵੇਖ ਕੇ ਤੇ ਆਉਂ ਢੇਲੇ ਕੱਢ ਕੱਢ ਕੇ ਵੇਂਦੀ, ਚੰਗਾ ਭੈਣ ਜੀ ਮੈਂ ਚੱਲੀ ਆ।
ਦਿਲੋਂ ਥੋੜੀ ਖੁਸ਼ ਸੀ ਉਹ, ਤੇ ਬਸ ਕਹਿਣ ਦੇ ਨਾਲ ਆ ਗਈ। ਤੇ ਉਹ ਵੀ ਜਿਹੜੇ ਜੋੜੀ ਸੀ ਕੋਠੇ ਥਾਣੀ ਵੇਖਣ ਡੇ ਸੀ, ਕੰਧ ਥਾਣੀ।
ਆਹੋ ਚੋਰੀ।
ਪੂਰੇ ਵਿੱਚ ਚੋਰੀ ਚੋਰੀ ਵੇਖਣ ਡੇ।
ਉਹ ਬੱਸ ਕਰੋ, ਕਿਹੜੀਆਂ ਗੱਲਾਂ ਛੋ ਕੇ ਬਹਿ ਗਏ ਜੇ ਤੁਸੀਂ, ਹੈਂ? ਘਰ ਖੁਸ਼ੀਆਂ ਦਾ ਮਾਹੌਲ ਬਣਿਆ ਪਿਆ ਵਾ ਤਾਂ ਤੁਸੀਂ ਨਾ ਚੁਗਲੀਆਂ ਤੋਂ ਵਿਹਲ ਨਾ ਕਰੋ। ਉਹਦਾ ਇੱਕ ਗੱਲ ਪੱਕੀ ਆ, ਭਾਵੇਂ ਕੋਈ ਜਿੰਨਾ ਮਰਜ਼ੀ ਵੀ ਚੰਗਾ ਕਿਉਂ ਨਾ ਨਾ ਹੋਵੇ, ਚੁਗਲੀਆਂ ਨਹੀਂ ਛੱਡ ਸਕਦਾ।
ਲੈ ਹਾਂ,
ਇਹ ਚ ਚੁਗਲੀਆਂ ਵਾਲੀ ਕਿਹੜੀ ਗੱਲ ਹੈ ਵੇ? ਅਸੀਂ ਤਾਂ
ਜੋ ਸੱਚ ਵਾ ਤੇ ਉਹੀ ਕਹਿਣ ਡੇ ਆ। ਜਿੱਦਾਂ ਹੁਣ ਚਾਚੀ ਦਾ ਮਾਹੌਲ ਚੱਲ ਤੁਸੀਂ ਵੇਖਿਆ ਸੀ ਮੂੰਹ ਕਿੱਦਾਂ ਦਾ ਸੀ ਚਾਚੀ ਦਾ?
ਉਹ ਮੈਂ ਸਾਰਾ ਕੁਝ ਹੀ ਵੇਖਿਆ ਵਾ, ਪਰ ਇਹ ਗੱਲਾਂ ਚੁੱਕਣ ਦੀ ਕੀ ਲੋੜ ਵਾ? ਸਾਰਾ ਕੁਝ ਸਾਰਿਆਂ ਨੂੰ ਪਤਾ ਹੀ ਆ। ਹੁਣ ਅੰਦਰੇ ਅੰਦਰ ਤੇ ਉਹਦਾ ਮਨ ਤੇ ਕਰਦਾ ਹੀ ਹੋਊਗਾ ਨਾ ਕਿ ਮੇਰਾ ਵੀ ਧੀ ਪੁੱਤ ਇਸ ਤਰੀਕੇ ਨਾਲ ਵਿਆਹ ਕਰਾਉਂਦਾ। ਹੁਣ ਜੀਤਾ ਨੇ ਕਿੰਨੇ ਰੀਝਾਂ ਕੀਤੀਆਂ, ਹੈਂ, ਕਿੰਨੇ ਚਾਅ ਕੀਤੇ, ਤੂੰ ਵੀ ਤਾਂ ਸੋਚਦੀ ਹੁੰਦੀ ਕਿ ਮੇਰੀ ਵੀ ਧੀ ਆਉਂਦੀ, ਉਹ ਵੀ ਇਸ ਤਰੀਕੇ ਨਾਲ ਰੀਝਾਂ ਕਰਦੀ।
ਆਹ ਉਹ ਵੀ ਸੋਚਦੀ ਹੋਣੀ
ਉਹਨੂੰ ਵੀ ਰੀਝਾਂ ਹੋਣੀਆਂ ਵਾ, ਤੇ ਜਿਹੜੀ ਹੁਣ ਕੰਧ ਥਾਣੀ ਝਾਕਣ ਡਈ ਸੀ ਉਹਨੂੰ ਵੀ ਰੀਝਾਂ ਹੀ ਹੋਣੀਆਂ ਵੀ ਮੈਂ ਗਲਤੀ ਕੀਤੀ ਹੈ, ਜੇ ਮੈਂ ਰੀਝਾਂ ਨਾਲ ਆਉਂਦੀ ਚੰਗੀ ਤਰ੍ਹਾਂ ਆਉਂਦੀ ਤੇ ਮੇਰੀਆਂ ਵੀ ਕੋਈ ਰੀਝਾਂ ਕਰਦਾ।
ਮੇਰੀਆਂ ਰੀਝਾਂ ਕਰਦਾ।
ਹੁਣ ਉਦਣ ਚਾਚੀ ਨੇ ਪਾਣੀ ਨਹੀਂ ਸੀ ਵਾਰਿਆ, ਏਦਾਂ ਹੀ ਅੰਦਰ ਲੰਘਾਤਾ ਸੀ, ਤੇ ਨਹੀਂ ਤੇ ਪਾਣੀ ਵਾਰਦੀ ਉਹਨੂੰ ਮਾਂ ਨੂੰ ਵੀ ਰੀਝਾਂ ਹੋਣੀਆਂ ਸੀ ਤੇ ਉਹ ਜੋੜੀ ਨੂੰ ਵੀ ਹੋਣੀਆਂ ਸੀ।
ਕਰੇ ਵੀ ਕਿੱਦਾਂ ਨਾ ਜੀਤਾ ਵੀ ਤੇ ਦੱਸਣਾ, ਉਹ ਕਰੇ ਵੀ ਕਿੱਦਾਂ ਜਿਹਦਾ ਅੰਦਰ ਸੜਿਆ ਪਿਆ ਵਾ, ਹੈਂ।
ਅੰਦਰੋਂ ਤਾਂ ਪੂਰੀ ਦੁਖੀ ਹੈ।
ਹੋਰ ਕੱਲਾ ਕੱਲਾ ਉਹਦਾ ਪੁੱਤ ਸੀ, ਕਿੰਨਾ ਕੁ ਉਹ ਸੋਚਦੀ ਆ ਮਾਂ। ਆਪਣੀ ਮਾਂ ਵੱਲ ਵੇਖਿਆ ਸੀ ਕਿੱਡਾ ਨੂਰ ਚੜਿਆ ਪਿਆ ਸੀਗਾ।
ਆਹੋ, ਸਾਡੀ ਤੇ ਅੱਡੀ ਭੁੰਜੇ ਨਹੀਂ ਲੱਗਣ ਡਈ ਤੇ ਏਦਾਂ ਹੀ ਉਧਰ ਮੈਨੂੰ ਤੇ ਉਹਦੀ ਵੀ ਬੜੀ ਰੀਝ ਸੀ ਵੀ ਚੱਲ ਉਹ ਵੀ ਭਰਾ ਹੀ ਆ, ਜੇ ਕਿਤੇ ਵਿਆਹ ਹੁੰਦਾ ਤੇ ਚੱਲ ਰੀਝਾਂ ਨਾਲ ਹੀ ਵੇਖਣਾ ਸੀ।
ਹੋਰ ਸਾਨੂੰ ਪਤਾ ਚਾਅ ਕਿੰਨਾ
ਹਜੇ ਤੇ ਸਾਡਾ ਦਿਲ ਜਾਣਦਾ ਨਾ ਵੀ ਅਸੀਂ ਉਹਦੇ ਲਈ ਕਿੰਨਾ ਚੰਗਾ ਸੋਚਦੇ ਆ, ਪਰ ਉਹ ਆਪਣੇ ਮਨ ਵਿੱਚ ਆਪਣੇ ਤੌਰ ਦੇ ਉੱਤੇ ਸਾਡੇ ਵਾਸਤੇ ਪਤਾ ਨਹੀਂ ਕੀ ਕੁਝ ਬਣਾ ਕੇ ਬੈਠਾ ਵਾ।
ਆ।
ਤੇ ਵਿਆਹ ਵੀ ਮੈਨੂੰ ਲੱਗਦਾ ਉਹ ਇਸੇ ਕਰਕੇ ਨਹੀਂ ਆਇਆ।
ਉਹ ਇਸੇ ਕਰਕੇ ਹੀ ਨਹੀਂ ਆਇਆ, ਸ਼ਰਮ ਦਾ ਮਾਰਾ ਵਿਆਹ ਨਹੀਂ ਆਇਆ।
ਹਾਂ, ਤੇ ਨਾ ਉਹਨੇ ਪਤਾ ਕੀ ਲਾਉਣਾ ਵਾ ਵੀ ਕਵਲ ਨਹੀਂ ਆਇਆ ਤੇ ਮੈਂ ਇਸ ਕਰਕੇ ਨਹੀਂ ਆਇਆ।
ਸ਼ਰਮ ਦਾ ਕਵਲ ਨਹੀਂ ਆਇਆ।
ਬਹਾਨਾ ਬਣ ਗਿਆ ਕਿ ਸਗੋਂ।
ਆ ਇਹੋ ਇਹੋ ਹੀ ਬਹਾਨਾ ਬਣਾਉਣਾ ਉਹਨੇ, ਬਣਾਉਣਾ ਇਹੋ ਹੀ ਬਹਾਨਾ ਉਹਨੇ।
ਹਾਂ
ਚਲੋ ਇਹ ਗੱਲਾਂ ਨਿਕਲਣੀਆਂ ਨਿਕਲਣੀਆਂ, ਪਰ ਇਹ ਆਪਣੇ ਟਾਈਮ ਨਾਲ ਨਿਕਲਣੀਆਂ ਵਾ, ਅਸੀਂ ਮੁੜ ਕੇ ਉਦੋਂ ਕਰ ਕੁਛ ਨਹੀਂ ਸਕਦੇ। ਚਲੋ ਛੱਡੋ ਖਹਿੜਾ ਤੁਸੀਂ ਹੁਣ ਇਹਨਾਂ ਗੱਲਾਂ ਦਾ, ਤੇ ਚਲੋ ਕੋਈ ਕਰ ਲਈਓ ਕੋਈ ਕੰਮ ਕਾਰ ਵੀ।
ਹਾਂ ਚਲੋ,
ਚਲੋ ਕਰ ਲੈਨੇ, ਵਿਆਹ ਵੇਖ ਕੇ ਥੱਕ ਗਏ, ਹੁਣ ਕੰਮ ਕਰਨ ਨੂੰ ਤਾਂ ਕੋਈ ਜੀ ਨਹੀਂ ਕਰਨ ਡਿਆ।
ਜੀ ਨਹੀਂ ਕਰਨ ਡਿਆ ਤੇ ਪੈਸੇ ਪੂਸੇ ਦੇਈਏ ਨਾ ਉਹਨਾਂ ਮਠਿਆਈਆਂ ਵਾਲਿਆਂ ਦੇ, ਹੈਂ।
ਹਾਂ, ਪਹਿਲਾਂ ਪਹਿਲਾਂ ਵੇਖ ਲਾ ਕੋਈ ਥਕਾਵਟ ਨਹੀਂ ਹੁੰਦੀ, ਜਦੋਂ ਵਿਆਹ ਅਜੇ ਆਉਣਾ ਹੁੰਦਾ ਵਾ ਭੱਜੇ ਫਿਰੀਦਾ, ਜਦੋਂ ਵਿਆਹ ਲੰਘ ਜੇ ਫਿਰ ਬਸ ਡਿੱਗ ਜੀਦਾ ਵਾ ਵੀ ਹੁਣ ਕੁਛ ਕੰਮ ਨਹੀਂ ਹੋਣਾ।
ਉਹ ਤਾਂ ਹੁਣ ਜਿਹਦੇ ਤੇ ਉਦੋਂ ਚਾਅ ਹੁੰਦਾ ਆ ਵੀ ਕਰ ਲਈਏ, ਆ ਵੀ ਕਰ ਲਈਏ।
ਚਲੋ ਠੀਕ ਆ, ਹੁਣ ਬੱਸ ਕਰੋ, ਉੱਠੋ ਉੱਠੋ ਮੰਮੀ, ਮੈਨੂੰ ਪੈਸੇ ਦਿਓ, ਮੈਂ ਪਹਿਲਾਂ ਉਹ ਪੈਸੇ ਦੇ ਕੇ ਆਵਾਂ ਮਠਿਆਈ ਵਾਲੇ ਦੇ।
ਚੱਲ ਦੇ ਕੇ ਆ ਜਿਹਦੇ ਜਿਹਦੇ ਦੇਣੇ, ਇਹ ਵੀ ਕੰਮ ਕਰ ਜਿਹੜਾ ਕਰਨ ਵਾਲਾ।
ਆਹ।
ਭਾਬੀ, ਆ ਵੀ ਕਿੱਡੇ ਸੋਹਣੇ ਆ ਹਨਾ, ਜੇ ਆ ਵੀ ਪਾਉਂਦੇ ਸੋਹਣੇ ਲੱਗਣੇ ਸੀ।
ਸੋਹਣੇ ਆ?
ਹਾਂ, ਬਹੁਤ ਸੋਹਣੇ ਲੱਗਣ ਡੇ ਆ।
ਚੱਲ ਠੀਕ ਆ, ਜੇ ਤੂੰ ਕਹਿੰਦੀ ਆ ਤੇ ਆ ਵੀ ਪਾ ਲੈਨੇ ਆ।
ਨਹੀਂ ਭਾਬੀ, ਉਹ ਵੀ ਬੜੇ ਸੋਹਣੇ ਲੱਗਣ ਡੇ ਆ, ਮੈਂ ਤੇ ਵੈਸੇ ਹੀ ਕਹਿਣ ਡਈ ਆ। ਚੱਲ ਮੁੜ ਕੇ ਕਿਤੇ ਪਾਉਣੇ ਹੋਣਗੇ ਨਾ, ਫੇਰ ਇਹ ਪਾ ਲਿਓ। ਠੀਕ ਆ ਨਾ?
ਠੀਕ ਆ।
ਤੇ ਨਾ ਅਸੀਂ ਨਾ ਮੇਕਅਪ ਕਿੱਟ ਨਹੀਂ ਬਣਾਈ ਤੁਹਾਡੀ। ਵੀਰ ਨੂੰ ਨਾ ਇਹੋ ਜਿਹੀਆਂ ਚੀਜ਼ਾਂ ਦਾ ਕਿੱਥੇ ਪਤਾ, ਬੁੱਢੀਆਂ ਦੇ ਕੰਮਾਂ ਦਾ। ਤੇ ਮੰਮੀ ਵੀ ਨਹੀਂ ਗਏ ਸ਼ਹਿਰ, ਤੇ ਮੈਂ ਵੀ ਕਦੀ ਕੁਛ ਲਾਇਆ ਪਾਇਆ ਹੈ ਨਹੀਂ ਨਾ, ਤੇ ਮੈਨੂੰ ਵੀ ਨਹੀਂ ਸਮਾਨ ਖਰੀਦਣ ਦਾ ਪਤਾ। ਤੇ ਮੈਂ ਕਿਹਾ ਚੱਲ ਤੁਸੀਂ ਆਓਗੇ ਤਾਂ ਆਪਣੀ ਪਸੰਦ ਦਾ ਬਣਾ ਲਿਓ।
ਤੇ ਮੈਂ ਤੇ ਆ ਵੀ ਆਪਣਾ ਖਰੀਦ ਕੇ ਲਿਆਂਦਾ ਹੀ ਆ, ਤੇ ਜਦੋਂ ਲੋੜ ਪਊਗੀ ਤੇ ਕੋਈ ਨਹੀਂ ਉਦੋਂ ਖਰੀਦ ਲਾਂਗੇ, ਤੇ ਨਾਲੇ ਮੈਂ ਤੈਨੂੰ ਵੀ ਸਿਖਾ ਦੂੰਗੀ, ਠੀਕ ਆ? ਮੈਂ ਵੀ ਤੇਰੇ ਵਾਂਗੂ ਹੀ ਪਹਿਲਾਂ ਕੁਛ ਨਹੀਂ ਲਾਉਂਦੀ ਪਾਉਂਦੀ ਹੁੰਦੀ, ਜਦੋਂ ਫਿਰ ਟਾਈਮ ਆਉਂਦਾ ਵਾ ਨਾ, ਆਪਣੇ ਆਪ ਬੰਦੇ ਨੂੰ ਸਮਝ ਲੱਗ ਜਾਂਦੀ ਆ ਸਾਰੀਆਂ ਚੀਜ਼ਾਂ ਦੀ।
ਚੱਲ ਕੋਈ ਨਹੀਂ, ਹੁਣ ਮੇਰੀ ਭਾਬੀ ਆ ਗਈ ਆ, ਹੁਣ ਮੈਨੂੰ ਆਪੇ ਦੱਸ ਦੇਣਾ ਉਹਨੇ ਕੀ ਕੀ ਹੁੰਦਾ ਲਾਉਣ ਵਾਸਤੇ ਹਨਾ।
ਹੋਰ ਹੋਰ ਇਕੱਠੀਆਂ ਜਾਇਆ ਕਰਾਂਗੇ ਤੇ ਆਪਣੀ ਪਸੰਦ ਦਾ ਸਮਾਨ ਲਿਆਇਆ ਕਰਾਂਗੇ, ਤੇ ਵੇਖੀ ਤੇਰੇ ਵਿਆਹ ਤੇ ਮੈਂ ਕਿੰਨੀ ਟ੍ਰੇਨਡ ਹੋ ਜਾਣਾ ਮੇਕਅਪ ਕਰਨ ਦੇ ਵਿੱਚ, ਹੋਰ ਨਾਲੇ ਤੇਰਾ ਕਰਿਆ ਕਰੂੰਗੀ ਵਧੀਆ ਵਧੀਆ, ਠੀਕ ਆ?
ਹੂੰ ਹੋਰ ਚੱਲ ਕੋਈ ਨਹੀਂ, ਪਹਿਲਾਂ ਆਪਣੀਆਂ ਤਰੀਜਾਂ ਲਾਓ ਹਾਂ, ਮੇਰੇ ਦੀ ਬਾਅਦ ਚ ਵੇਖੀ ਜਾਊਗੀ।
ਠੀਕ ਆ।
ਬੜੀ ਵਧੀਆ।
ਮਾੜਾ ਮੋਟਾ ਤਿਆਰ ਹੋ ਲਈਦਾ ਆਪੇ ਹੀ।
ਭਾਬੀ ਮੇਕਅਪ ਤੋਂ ਬਗੈਰ ਹੀ ਬੜੀ ਸੋਹਣੀ ਲੱਗਣ ਡਈ ਆ।
ਲੈ ਮੇਰੀਆਂ ਧੀਆਂ ਤਿਆਰ ਹੋਣ ਡਈਆਂ ਨੇ।
ਹਾਂਜੀ।
ਨੂੰਹ ਰਾਣੀ ਹੋ ਗਈ ਤਿਆਰ?
ਬਸ ਹੋ ਗਏ ਮੰਮੀ।
ਮੇਰੀ ਧੀ ਤਾਂ ਸੋਹਣੀ ਬੜੀ ਲੱਗਣ ਡਈ ਹੈ। ਪੁੱਤ ਆ ਲੈ, ਗੁਰਦੁਆਰਾ ਸਾਹਿਬ ਜਾਣਾ ਤੇ ਆ ਲੈ ਕਾਂਟੇ ਇਹ ਪਾ ਲਾ।
ਕਾਂਟੇ ਤੇ ਮੈਂ ਪਾਏ ਸੀ ਮੰਮੀ ਜੀ।
ਕੋਈ ਨੀ ਪੁੱਤ, ਆ ਜਿੰਨੇ ਕੁ ਜੋਗੇ ਅਸੀਂ ਹੈਗੇ ਆ ਓਨੇ ਕੁ ਤੇਰੇ ਜੋਗੇ ਬਣਾਏ ਨੇ, ਇਹ ਮੇਰੀ ਧੀ ਪਾ ਲਾ ਤੇ ਫਿਰ ਗੁਰਦੁਆਰਾ ਸਾਹਿਬ ਨਾ ਜਾਣਾ ਹੈ ਅਸੀਂ।
ਭਾਬੀ ਸੋਨੇ ਦੀ ਪਾਏਂਗੀ ਨਾ ਤੇ ਸਾਰਿਆਂ ਨੇ ਵੇਖਣੇ ਆ, ਆਖਣਾ ਉਹਨਾਂ ਦੀ ਵਹੁਟੀ ਨੇ ਸੋਨੇ ਦੇ ਕਾਂਟੇ ਪਾਏ ਆ।
ਅੱਛਾ, ਸੋਨੇ ਦੇ ਆ। ਠੀਕ ਆ।
ਆਹੋ ਪੁੱਤ।
ਬੜੇ ਸੋਹਣੇ ਲੱਗਣੇ ਆ।
ਸੋਹਣਾ
ਤੁਸੀਂ ਆਪਣੇ ਹੱਥਾਂ ਨਾਲ ਪਾ ਦਿਓ ਮੰਮੀ।
ਮੈਂ ਪਾ ਦੂੰ। ਮੈਨੂੰ ਤਾਂ ਨਾ
ਪਸੰਦ ਆਏ ਨੀ?
ਬਹੁਤ ਸੋਹਣੇ ਮੰਮੀ ਜੀ।
ਬੜਾ ਮਜ਼ਾ ਆਉਣ ਡਿਆ ਭਾਬੀ ਨੂੰ ਤਿਆਰ ਕਰਨ ਦਾ।
ਹਾਂ ਕਰਕੇ ਭਾਬੀ ਹੈ ਹੀ ਬੜੀ ਸੋਹਣੀ ਹੈ ਤੇ।
ਇਹਦੇ 'ਚ ਹੀ ਰੱਖ ਦੋ। ਹਾਂ।
ਮੈਂ ਰੋਜ਼ ਆਪਣੇ ਹੱਥਾਂ ਨਾਲ ਤਿਆਰ ਕਰਿਆ ਕਰਾਂਗੀ, ਠੀਕ ਆ?
ਨੀ ਕਿੱਡੇ ਸੋਹਣੇ ਲੱਗੇ ਮੇਰੀ ਧੀ ਨੂੰ, ਕਿਤੇ ਨਜ਼ਰ ਨਾ ਲੱਗ ਜੇ ਮੇਰੇ ਪੁੱਤ ਨੂੰ।
ਬਿੰਦੀ ਵੀ ਲਾਣਾ ਭਾਬੀ?
ਹਾਂ, ਬਿੰਦੀ ਵੀ ਲਾ, ਤੇ ਬਿੰਦੀ ਲਾ ਕੇ ਤਾਂ ਹੁਣ ਉੱਠ ਕੇ ਤੂੰ ਵੀ ਤਿਆਰ ਹੋ ਜਾ, ਗੁਰਦੁਆਰਾ ਸਾਹਿਬ ਜਾਣਾ, ਤੇ ਤੂੰ ਇਸ ਤਰ੍ਹਾਂ ਝੱਲੀ ਬਣੀ ਰਹਿ, ਸਵੇਰ ਦੀ ਭਾਬੀ ਨੂੰ ਹੀ ਸਵਾਰਨ ਡਈ ਏ।
ਕੋਈ ਨਹੀਂ, ਭਾਬੀ ਦਾ ਸਵਾਰਨਾ ਜ਼ਰੂਰੀ ਆ। ਮੈਂ ਤਾਂ ਇਦਾਂ ਵੀ ਚੱਲ ਜੂ ਤਾਂ ਵੀ ਕੋਈ ਗੱਲ ਨਹੀਂ।
ਸੱਚੀ ਮੰਮੀ ਜੀ, ਮੇਰਾ ਤੇ ਜੀ ਬੜਾ ਲੱਗਾ।
ਚੱਲ ਕੋਈ ਨਹੀਂ।
ਮੈਨੂੰ ਉੱਥੇ ਮੇਰੀ ਭੈਣ ਨਹੀਂ ਨਾ ਹੈਗੀ ਸੀ ਤੇ ਮੈਂ ਕੱਲੀ ਕੱਲੀ ਰਹਿੰਦੀ ਹੁੰਦੀ ਸੀ, ਤੇ ਇੱਥੇ ਆ ਕੇ ਤੇ ਜੀਤਾ ਮੈਨੂੰ ਬੜੀ ਵਧੀਆ ਲੱਗਣ ਦੀ।
ਅੱਛਾ, ਚੱਲ ਆ ਵੇਖਾ ਭੈਣ ਹੁਣ।
ਸਵੇਰ ਦੀ ਮੈਂ ਮੇਰੇ ਨਾਲ ਕਿੰਨੀਆਂ ਗੱਲਾਂ ਬਾਤਾਂ ਕਰਨ ਦੀ ਆ, ਕਿੰਨਾ ਤਿਆਰ ਕਰਨ ਦੀ।
ਹੋਰ ਏਦਾਂ ਹੀ ਧੀਏ, ਏਦਾਂ ਹੀ ਰਿਹਾ ਕਰਿਓ, ਭੈਣਾਂ ਭੈਣਾਂ ਗੱਲਾਂ ਬਾਤਾਂ ਕਰਦੀਆਂ
ਮੇਰਾ ਤੇ ਜੀ ਨਹੀਂ ਕਰਨ ਡਿਆ, ਮੇਰਾ ਤੇ ਹਿੱਲਣ ਜੀ ਨਹੀਂ ਕਰਦਾ ਭਾਬੀ ਦੇ ਲਾਗੋਂ, ਜੀ ਕਰਦਾ ਇੱਥੇ ਬਹਿ ਰਿਆ ਕਰਾਂ।
ਤੇ ਮੇਰਾ ਵੀ ਨਹੀਂ ਜੀ ਕਰਨ ਡਿਆ ਕਿ ਤੂੰ ਮੇਰੇ ਲਾਗੋਂ ਜਾਵੇਂ, ਪਰ ਹੁਣ ਜੇ ਆਪਾਂ ਜਾਣਾ ਨਾ ਫਿਰ ਤੁਸੀਂ ਵੀ ਤਿਆਰ ਹੋ ਜਾਓ।
ਆ। ਚੱਲ ਹੁਣ ਗੁਰਦੁਆਰਾ ਜਾਣਾ ਵਾ, ਤਿਆਰ ਹੋ ਜਾ ਤੂੰ ਵੀ।
ਕੋਈ ਨਹੀਂ, ਹੋ ਜਾਨੀ ਮੈਂ ਵੀ। ਬਸ ਹੋ ਗਏ ਤੁਸੀਂ ਹੁਣ?
ਹਾਂਜੀ, ਜੇ ਕੁਛ ਲਾਉਣਾ ਲਾਣਾ ਤੇ ਲਾ ਲਓ ਇਹਦੇ ਵਿੱਚੋਂ।
ਨਹੀਂ ਨਹੀਂ, ਮੈਂ ਕੁਛ ਨਹੀਂ ਲਾਉਣਾ।
ਕੁਛ ਨਹੀਂ ਲਾਉਣਾ?
ਚੱਲ ਨੀ ਕੁੜੀਏ, ਉੱਠ ਤਾਂ ਹੁਣ ਤੂੰ ਵੀ ਆਪਣਾ ਮੂੰਹ ਮੱਥਾ ਸਵਾਰ ਲੈ ਤੇ ਗੁਰਦੁਆਰੇ ਚੱਲੀਏ ਫਿਰ।
ਚਲੋ।
ਆ ਜਾ ਆ ਜਾ ਛੇਤੀ ਛੇਤੀ।
ਹਾਂਜੀ, ਹੋ ਗਏ ਤਿਆਰ?
ਹਾਂਜੀ, ਮੈਂ ਤੇ ਤਿਆਰ ਹੋ ਗਈ ਆ, ਤੇ ਤੁਸੀਂ ਪੱਗ ਨਹੀਂ ਬੰਨੀ?
ਉਹ ਮੈਨੂੰ ਸਿੰਪਲ ਰਹਿਣਾ ਹੀ ਪਸੰਦ ਆ, ਨਾਲੇ ਮੈਨੂੰ ਪਿੰਡ ਵਾਲਿਆਂ ਨੇ ਅੱਗੇ ਵੀ ਤੇ ਪਰਨੇ 'ਚ ਹੀ ਵੇਖਿਆ ਵਾ, ਹੁਣ ਕਿਹੜਾ ਮੈਂ ਕੁਝ ਵੱਖਰਾ ਹੋ ਜਾਣਾ। ਸਹੁਰੇ ਜਾਊਂਗਾ ਤੇ ਬੰਨੂਗਾ ਪੱਗ ਠੋਕ ਕੇ।
ਠੀਕ ਆ। ਕਵਲ, ਗੁਰਦੁਆਰੇ ਜਾਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂਜੀ, ਦੱਸੋ ਜੀ।
ਗੱਲ ਇਹੋ ਹੀ ਆ ਕਿ ਜਿੱਦਾਂ ਮੇਰਾ ਰਿਸ਼ਤਾ ਤੁਹਾਡੇ ਭਰਾ ਦੇ ਨਾਲ ਹੋਇਆ ਸੀ ਪਹਿਲਾਂ, ਤੇ ਤੁਹਾਨੂੰ ਪਤਾ ਵੀ ਆ ਕਿ ਕਿੰਨਾ ਹਾਲਾਤਾਂ ਦੇ ਵਿੱਚ ਉਹ ਰਿਸ਼ਤਾ ਟੁੱਟਿਆ ਆ, ਪਰ ਉਹਦੇ ਬਾਵਜੂਦ ਤੁਸੀਂ ਫਿਰ ਵੀ ਮੈਨੂੰ ਸਵੀਕਾਰ ਕੀਤਾ, ਇਹ ਰਿਸ਼ਤੇ ਨੂੰ ਐਕਸੈਪਟ ਕੀਤਾ।
ਬਿਲਕੁਲ।
ਤੁਹਾਡੀ ਇਹਦੇ ਵਿੱਚ ਕਿੰਨੀ ਦਲੇਰੀ ਆ ਜੋ ਤੁਸੀਂ ਇਹ ਫੈਸਲਾ ਲਿਆ, ਤੇ ਮੈਂ ਤੁਹਾਡਾ ਇਹ ਕਰਜ਼ ਸਾਰੀ ਉਮਰ ਨਹੀਂ ਚੁਕਾ ਸਕਦੀ ਜੋ ਤੁਸੀਂ ਸਾਡੀ ਤੇ ਆਪਣੀ ਭੂਆ ਦੀ ਬੇਇੱਜ਼ਤੀ ਹੋਣ ਤੋਂ ਬਚਾਈ ਆ।
ਲੈ ਦੱਸ, ਇਹੋ ਹੀ ਤੇ ਫਰਜ਼ ਹੁੰਦੇ ਨੇ ਆਪਣੇ ਜੀਆਂ ਵਾਸਤੇ ਜਿਹੜੇ ਪੂਰੇ ਕਰਨੇ ਹੁੰਦੇ ਆ। ਤੇ ਜਦੋਂ ਮੇਰੀ ਭੂਆ ਨੇ ਮੈਨੂੰ ਇਸ ਗੱਲ ਦਾ ਵਾਸਤਾ ਪਾਇਆ ਨਾ ਕਿ ਮੈਂ ਹੀ ਉਹਦੀ ਰਹਿ ਰੱਖ ਸਕਦਾ, ਤੇ ਫਿਰ ਮੈਂ ਕੁਛ ਨਹੀਂ ਸੋਚਿਆ, ਕੁਛ ਨਹੀਂ ਵਿਚਾਰਿਆ, ਬਸ ਮੈਂ ਹਾਂ ਕਰ ਦਿੱਤੀ।
ਤੁਹਾਡੇ ਮਨ 'ਚ ਇਹ ਇੱਕ ਵਾਰੀ ਵੀ ਖਿਆਲ ਨਹੀਂ ਆਇਆ ਕਿ ਇਸੇ ਕੁੜੀ ਦਾ ਰਿਸ਼ਤਾ ਲਾਗੇ ਤੁਹਾਡੇ ਚਾਚੇ ਦੇ ਪੁੱਤ ਵੱਲ ਹੋਇਆ ਸੀ, ਜਿਨ੍ਹਾਂ ਨੇ ਜਵਾਬ ਦੇ ਦਿੱਤਾ ਮੌਕੇ 'ਤੇ, ਤੇ ਤੁਸੀਂ ਹਾਂ ਕਰ ਦਿੱਤੀ?
ਇਹੋ ਹੀ ਤੇ ਗੱਲ ਵਾ, ਉਹ ਮਜਬੂਰੀਆਂ ਬਣਾਉਂਦਾ ਵਾ ਤੇ ਮੈਂ ਮਜਬੂਰੀਆਂ ਦੇ ਹੱਲ ਕਰਦਾ ਵਾਂ। ਬਸ ਇਸੇ ਕਰਕੇ ਮੇਰੀ ਮਾਂ ਨੇ ਮੈਨੂੰ ਇਹੋ ਹੀ ਸਿਖਾਇਆ ਕਿ ਪੁੱਤ, ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕੀਦਾ।
ਫਿਰ ਵੀ ਮੈਂ ਨਹੀਂ ਆ, ਬੜਾ ਵੱਡਾ ਹੌਸਲਾ ਕਰਕੇ ਤੁਸੀਂ ਇਹ ਫੈਸਲਾ ਲਿਆ, ਨਹੀਂ ਤੇ ਸਹੀ ਕੀਤਿਆਂ ਤੁਹਾਨੂੰ ਪਤਾ ਹੀ ਆ ਮੁੰਡੇ ਕਿੱਥੇ ਏਡੀ ਛੇਤੀ ਮੰਨਦੇ ਆ ਰਿਸ਼ਤਾ ਕਰਨ ਨੂੰ, ਤੇ ਉਹ ਵੀ ਇੰਨੇ ਥੋੜ੍ਹੇ ਟਾਈਮ ਦੇ ਵਿੱਚ ਤੁਸੀਂ ਸਾਰੇ ਫੈਸਲੇ ਲੈ ਲਏ। ਤੁਹਾਨੂੰ ਇੰਨਾ ਯਕੀਨ ਆ?
ਮੈਨੂੰ ਯਕੀਨ ਆਪਣੇ ਜੀਆਂ ਦੇ ਉੱਤੇ ਆ, ਆਪਣੇ ਆਪ ਉੱਤੇ ਆ, ਤੇ ਹੁਣ ਅੱਗੇ ਤੇਰੇ ਉੱਤੇ ਆ। ਪਰ ਹੁਣ ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਆ। ਵੇਖ, ਮੈਂ ਸਿਰਫ ਤੈਨੂੰ ਇੰਨੀ ਗੱਲ ਕਹੂੰਗਾ, ਆਸੇ-ਪਾਸੇ ਲੋਕਾਂ ਨੇ, ਆਂਢ ਗੁਆਂਢ ਨੇ ਕਈ ਘਰ ਆਉਣੇ ਆ, ਉਹਨਾਂ ਨੇ ਤੈਨੂੰ ਮਿਲਣਾ ਵਾ, ਤੇਰੇ ਨਾਲ ਕਈ ਚੰਗੀਆਂ ਮਾੜੀਆਂ ਗੱਲਾਂ ਕਰਨੀਆਂ, ਪਰ ਮੈਂ ਤੈਨੂੰ ਸਿਰਫ ਇੱਕੋ ਗੱਲ ਕਹੂੰਗਾ, ਮੇਰੇ ਨਾਲ ਕੋਈ ਗੱਲ ਕਰੀ ਜਾਂ ਨਾ ਕਰੀ, ਪਰ ਸਾਡੇ ਜੀਆਂ ਦੇ ਖਿਲਾਫ ਕੋਈ ਵੀ ਜਾਣਾ ਆਣ ਕੇ ਤੇਰੇ ਨਾਲ ਕੋਈ ਗੱਲ ਕਰੇ, ਮੈਨੂੰ ਦੱਸੀ ਜਾਂ ਨਾ ਦੱਸੀ, ਪਰ ਮੰਮੀ ਨੂੰ ਜ਼ਰੂਰ ਦੱਸੀ। ਕਿਉਂਕਿ ਜੇ ਤੂੰ ਮੰਮੀ ਨੂੰ ਦੱਸੇਂਗੀ ਨਾ ਤਾਂ ਤੇਰਾ ਯਕੀਨ ਬਣਿਆ ਰਹੂਗਾ। ਨਹੀਂ ਤੇ ਤੂੰ ਇੱਕ ਵਾਰ ਵੀ ਅਗਰ ਕਿਤੇ ਗੱਲ ਨੂੰ ਦੱਬ ਗਈ ਤੇ ਦੂਜੇ ਜਾਣੇ ਨੇ ਉਸੇ ਵੇਲੇ ਆਖ ਦੇਣਾ, ਫਲਾਣੇ ਟਾਈਮ ਤੇ ਮੈਂ ਤੇਰੇ ਨਾਲ ਗੱਲ ਕੀਤੀ ਸੀ, ਉਦੋਂ ਤੇ ਤੁਹਾਨੂੰ ਦੱਸੀ ਨਹੀਂ, ਅੱਜ ਸੱਚੀ ਬਣ ਡੈ ਪਈ ਆ। ਤੇ ਜੀਤਾ ਨੂੰ ਆਪਣੀ ਭੈਣ ਸਮਝੀ, ਬਸ ਫੇਰ ਸਾਡੇ ਘਰ ਦੇ ਵਿੱਚ ਕੋਈ ਦਰਾੜ ਨਹੀਂ ਪਾ ਸਕਦਾ, ਕਿਸੇ ਦੀ ਜ਼ਰੂਰਤ ਨਹੀਂ ਹੈਗੀ।
ਉਹ ਤਾਂ ਮੈਂ ਤੁਹਾਡੇ ਤੋਂ ਪਹਿਲਾਂ ਹੀ ਉਹਨੂੰ ਭੈਣ ਸਮਝ ਲਿਆ ਆਪਣੀ, ਤੇ ਇਹਨਾਂ ਗੱਲਾਂ ਦੀ ਤੁਸੀਂ ਫਿਕਰ ਨਾ ਹੀ ਕਰੋ। ਬਾਕੀ ਮੈਨੂੰ ਸਾਰਾ ਹੀ ਪਤਾ ਆ, ਬਸ ਜਿਹੜੇ ਮੇਰੇ ਮਨ ਦੀ ਗੱਲ ਸੀ ਨਾ, ਮੈਂ ਤੁਹਾਡੇ ਨਾਲ ਉਹੀਓ ਥੋੜ੍ਹੀ ਜਿਹੀ ਸਾਂਝੀ ਕਰਨੀ ਸੀ।
ਫਿਕਰ ਨਾ ਕਰ, ਇਹੋ ਜਿਹੀ ਗੱਲ ਮੇਰੇ ਮਨ ਵਿੱਚ ਕਦੀ ਵੀ ਨਹੀਂ ਆਉਂਦੀ ਅੱਗੇ ਤੋਂ, ਤੇ ਨਾ ਮੈਨੂੰ ਕਿਸੇ ਦੀ ਪਰਵਾਹ ਵਾ। ਬੇਸ਼ੱਕ ਉਹ ਸਾਡੇ ਕੰਧ ਘਰ ਦੇ ਨਾਲ ਕੰਧ ਨਾਲ ਕੰਧ ਸਾਂਝੀ ਆ ਉਹਨਾਂ ਦੀ, ਪਰ ਮੈਂ ਡਰਦਾ ਨਹੀਂ ਕਿਸੇ ਕੋਲੋਂ। ਜਿੱਥੇ ਸੱਚ ਆ ਉੱਥੇ ਫਿਰ ਅੜਾਂਗਾ।
ਚਲੋ ਚੱਲੀਏ ਫਿਰ ਹੁਣ ਆਪਾਂ।
ਹਾਂ ਚਲੋ, ਹੁਣ ਇਹ ਨਾ ਹੋਏ ਮੰਮੀ ਦੇ ਕੋਲੋਂ ਸ਼ਗੂਫੇ ਮਿਲ ਜਾਣ ਸਾਨੂੰ।
ਚੰਗਾ ਬੰਦਾ ਹੀ ਯਾਰ, ਅਜੇ ਤੱਕ ਨਹੀਂ ਆਇਆ। ਕਿੰਨਾ ਟਾਈਮ ਹੋ ਗਿਆ ਉਤੋਂ ਕੌਣ ਦਾ ਕਿਹਾ ਇਹ ਵੀ ਆਇਆ, ਮੈਂ ਡੀਕਣ ਡਿਆ ਆਈ ਤੇ 12:30 ਹੋ ਗਏ। ਫੋਨ ਕਰਾਂ ਭਲਾ ਕਰੀ। ਉਹ ਆ ਜਾ ਯਾਰ, ਤੈਨੂੰ ਡੀਕਣ ਡਿਆ, ਕਿੰਨਾ ਚਿਰ ਹੋ ਗਿਆ ਮੈਨੂੰ ਇੱਥੇ ਬੈਠਿਆਂ ਨੂੰ। ਸਤਾਈਆਂ ਵਾਂਗੂ ਮੈਂ ਰਾਹ ਵੇਖੀ ਜਾਂਦਾ ਤੇਰਾ।
ਓਏ ਆ ਗਿਆ ਭਰਾਵਾ, ਨਿਕਲ ਗਿਆ ਘਰੋਂ, ਆ ਗਿਆ ਬਸ ਮੈਂ।
ਆ ਜਾ ਆ ਜਾ। ਚੰਗਾ, ਹੱਦ ਹੋ ਗਈ ਇਹਦੇ ਵਾਲੀ, ਘੰਟਾ ਹੋ ਗਿਆ ਵੇਟ ਕਰਦੇ ਨੂੰ।
ਵੇ ਕਿੱਥੇ ਚੱਲਿਆ ਮੈਨੂੰ ਦੱਸ ਤੇ ਸਹੀ।
ਉਹ ਇੱਥੇ ਚੱਲਿਆ ਵਾਂ, 5 ਮਿੰਟ ਆ ਗਿਆ ਬਸ, ਆ ਕੇ ਦੱਸਦਾ।
ਹੈ ਵੇ ਤੇਰੇ 5 ਮਿੰਟ ਨਹੀਂ ਮੁੱਕਦੇ ਆ ਲੱਛਣਾਂ ਨੂੰ ਸੁਧਾਰਨ ਨੂੰ ਪਤਾ ਲੱਗ ਜਾਣਾ ਈ ਓ।
ਉਹ ਮਾਤਾ 24 ਘੰਟੇ ਉਹ ਨਾ ਸ਼ੱਕ ਕਰਦੀ ਰਿਹਾ ਕਰਕੇ ਮੈਂ ਉੱਥੇ ਚੱਲਿਆ ਵਾਂ, ਹੋਰ ਵੀ ਬਥੇਰੇ ਕੰਮ ਹੁੰਦੇ ਆ ਮੈਨੂੰ।
ਮੈਨੂੰ ਤੇਰੀਆਂ ਸਾਰੀਆਂ ਕਰਤੂਤਾਂ ਦਾ ਪਤਾ, ਮੈਂ ਤੈਨੂੰ ਜਾਣਦੀ ਆ ਜਿਹੜੇ ਕੰਮ ਤੂੰ ਜਾਣਾ ਆ। ਯਾਰਾਂ ਦੋਸਤਾਂ ਵੱਲ ਆਵੇ ਤੇ ਨਹੀਂ ਭੱਜ ਭੱਜ ਜਾਂਦਾ, ਚੁੱਪ ਕਰਕੇ ਇੱਥੇ ਘਰ ਬਹਿ ਜਾ, ਕਿਤੇ ਨਹੀਂ ਜਾਣਾ।
ਜਾਣਾ ਵਾ, ਜ਼ਰੂਰੀ ਨਹੀਂ ਹੈਗਾ ਕਿ ਇੱਕੋ ਕੰਮ ਫੜ ਛੜਿਆ ਵਾ, 24 ਘੰਟੇ ਉਹ ਗੱਲ ਉਹ ਗੱਲ।
ਤੇ ਮੈਨੂੰ ਪਤਾ ਵਾ ਨਾ ਜਿਹੜੀ ਗੱਲ ਵਾ, ਤੂੰ ਆਖੇਗਾ ਨੀ ਮੇਰੇ ਲੱਗਦਾ, ਤੂੰ ਆਪਣਾ ਲੱਛਣ ਜਿਹੜੇ ਆ ਨਾ ਇਹਨਾਂ ਨੂੰ ਸੁਧਾਰ ਲਾ।
ਚੱਲ ਠੀਕ ਆ, ਜੇ ਠੀਕ ਆ ਆਹੋ ਸ਼ੱਕ ਕਰਨਾ ਨਾ ਫਿਰ ਲੱਛਣ ਇਦਾਂ ਦੇ ਰਹਿਣੇ ਜੇ ਕਰੀ ਜਾ।
ਬੰਦਿਆਂ ਵਾਂਗ ਇੱਧਰ ਹੋ ਜਾ।
ਮੈਂ ਨਹੀਂ ਆਉਣਾ।
ਮੰਨਣੀ ਹੋਵੇ ਕਿਸੇ ਦੀ ਇਹਨੇ ਤੇ ਤਾਂ ਵਾ ਨਾ ਚਵਲ ਨੇ, ਮਰਜ਼ੀਆਂ ਤੇ ਇਹਦੀਆਂ ਅਜੇ ਤੱਕ ਚੱਲਣ ਡਈਆਂ ਵਾ।
ਆਪੇ ਮੈਨੂੰ ਕੀ ਲੱਗਿਆ, ਆਪੇ ਸਾਰੇ ਪਰਦੇ ਦੇ ਖੁੱਲ ਜਾਣਗੇ ਕਿ ਆਪੇ ਲੱਗ ਜੂ ਉਹਨੂੰ ਪਤਾ ਤੇ ਫਿਰ ਰੋਂਦਾ ਰਿਹਾ ਕਰੂਗਾ ਬਹਿ ਕੇ।
ਮੰਮੀ ਦਾ ਵੀ ਉਹਦਾ ਕੋਈ ਹਾਲ ਨਹੀਂ ਆ, ਇੰਨਾ ਜ਼ਿਆਦਾ ਬੋਲਦੇ ਆ ਨਾ ਵਿੱਕੀ ਨੂੰ।
ਹਾਂ, ਕੀ ਫੋਨ ਤੇ ਫੋਨ ਕਰੀ ਜਾਂਦਾ? ਜਦੋਂ ਮੈਂ ਇੱਕ ਵਾਰੀ ਕਹਿਤਾ ਆਉਣ ਡਿਆ ਵਾਂ ਤੇ ਆਉਣ ਡਿਆ ਵਾਂ, ਜਾ ਨਹੀਂ ਕਰਦਾ।
ਚੰਗਾ ਹੀ ਯਾਰ ਤੂੰ ਬੰਦਾ ਵਾ, ਕਿੰਨਾ ਚਿਰ ਹੋ ਗਿਆ ਤੇਰੇ ਵੇਟ ਕਰਦੇ ਨੂੰ। ਨਾਲੇ ਮੇਰੀ ਗੱਲ ਸੁਣ, ਆਹ ਚੰਗੀ ਤੂੰ ਕਰਤੂਤ ਕੀਤੀ ਆ।
ਉਹ ਕੀ ਹੋ ਗਿਆ ਭਰਾਵਾ, ਐਵੇਂ ਇੰਨਾ ਤੱਤਾ ਕਾਹਤੋਂ ਹੋਈ ਜਾਂਦਾ?
ਲੈ ਦੱਸ, ਜਿੱਦਾਂ ਤੈਨੂੰ ਪਤਾ ਹੀ ਕੁੱਖ ਨਹੀਂ ਕੀ ਹੋ ਗਿਆ ਭਰਾਵਾ। ਆਪ ਤੈਨੂੰ ਕੱਢ ਕੇ ਲੈ ਗਿਆ, ਉੱਤੋਂ ਜਾਂਦੀ ਜਾਂਦੀ ਮੇਰੇ ਨਾਲ ਦੀ ਨਾਲ ਲੈ ਗਈ ਆ। ਉਹਦੀ ਮਾਂ ਘਰ ਆਈ ਸੀ, ਗੋਡੇ ਗੋਡੇ ਉਹਦੀ ਬੇਇੱਜ਼ਤੀ ਕੀਤੀ, ਨਾਲੇ ਦਾਦੀ ਨੂੰ ਇੰਨੀਆਂ ਗੱਲਾਂ ਕਰਕੇ ਗਈ ਆ। ਆਪਣਾ ਕੰਮ ਤੂੰ ਸੂਤਰ ਕਰ ਗਿਆ, ਮੇਰੇ ਬੇੜੀਆਂ ਦੇ ਵੱਟੇ ਪਾ ਗਿਆ ਵਾ। 1.5 ਮਹੀਨਾ ਹੋ ਗਿਆ ਪੂਰਾ, ਸਾਡੀ ਗੱਲ ਨਹੀਂ ਹੋਈ, ਨਾ ਹੀ ਕਦੀ ਬਹਿ ਕੇ ਇਕੱਠਿਆਂ ਨੇ ਕੌਫੀ ਪੀਤੀ ਆ। ਮੈਂ ਤੇਰੀ ਗੱਲ ਕਰਾਉਣ ਵਾਲਾ ਵਾਂ ਤੇ ਮੇਰੇ ਉਲਟਾ ਤੂੰ ਗੱਲ ਸਿਆਪਾ ਪਾਤਾ।
ਉਹ ਬੱਸ ਕਰ ਯਾਰ, ਐਵੇਂ ਗਰਮ ਹੋਈ ਜਾਣ ਡਿਆ। ਪਹਿਲਾਂ ਮੇਰੀ ਵੀ ਤਾਂ ਸੁਣ ਲਾ। ਮੈਂ ਤੇਰਾ ਸ਼ੁਕਰਗੁਜ਼ਾਰ ਹਾਂ ਕਿ ਤੂੰ ਮੈਨੂੰ ਇਹ ਸਲਾਹ ਦਿੱਤੀ ਸੀ, ਪਰ ਮੈਨੂੰ ਵੀ ਪੁੱਛਣਾ ਕਿ ਮੈਂ ਕਿੰਨਾ ਤੰਗ ਹੋਇਆ ਵਾਂ।
ਕਿਉਂ?
ਜਿਹੜੇ ਤਰੀਕੇ ਨਾਲ ਤੂੰ ਕਹਿਣ ਡਿਆ ਨਾ, ਇਦਾਂ ਨਹੀਂ ਉਹਨਾਂ ਨੇ ਮੰਨਣਾ ਮੁੰਨਣਾ ਹੈਗਾ।
ਹਾਂ,
ਜੇ ਗੱਲ ਕਰਨੀ ਆ ਨਾ ਤਾਂ ਸਿੱਧਾ ਮੇਰੇ ਵਾਂਗੂ ਜਾ ਕੇ ਦਰਾਂ 'ਚ ਵੱਜ, ਫੇਰ ਗੱਲ ਬਾਨੀ ਓ।
ਉਹ ਨਹੀਂ ਯਾਰ, ਮੈਂ ਇਦਾਂ ਨਹੀਂ ਕਰਨਾ, ਮੈਂ ਇਸ ਤਰ੍ਹਾਂ ਵਿਆਹ ਕਰਾਉਣਾ ਵਾ ਕਿ ਮੈਂ ਦੱਸ ਦਰਾਂ 'ਚ ਵੱਜ ਆ ਕੇ।
ਇੱਜ਼ਤ ਉੱਜ਼ਤ ਨਾਲ ਵਿਆਹ ਇੱਥੇ ਨਹੀਂ ਹੁੰਦੇ, ਇਹ ਦੁਨੀਆ ਪੂਰੀ ਕਮੀਨੀ ਆ।
ਹਾਂ
ਮੈਂ ਵੀ ਆਪਣੀ ਮਾਤਾ ਨੂੰ ਲੈ ਕੇ ਗਿਆ ਸੀ ਪ੍ਰੀਤ ਦੇ ਘਰ ਵੀ ਇੱਜ਼ਤ ਦੇ ਨਾਲ ਸਾਡਾ ਵਿਆਹ ਕਰ ਦੋ, ਪਰ ਉਹਦਾ ਪਿਓ ਨਹੀਂ ਮੰਨਿਆ।
ਹਾਂ
ਨਾ ਜੀ, ਅਸੀਂ ਤੇ ਕੰਮ ਕਰਨਾ ਹੀ ਨਹੀਂ। ਮੈਂ ਦਬਕਾ ਮਾਰ ਕੇ ਵੀ ਵੇਖਿਆ, ਫੇਰ ਡਰੇ ਥੋੜੇ ਜੇ, ਪਰ ਮੰਨੇ ਫੇਰ ਨਹੀਂ।
ਹਾਂ,
ਫੇਰ ਮੈਂ ਕਿਹਾ ਵਿੱਕੀ ਸਿਆ, ਇਹ ਘਿਓ ਸਿੱਧੀ ਉਂਗਲ ਨਾਲ ਨਹੀਂ, ਟੇਢੀ ਨਾਲ ਨਿਕਲਣਾ। ਫੇਰ ਜਾ ਕੇ ਮੈਨੂੰ ਆਹ ਕੰਮ ਕਰਨਾ ਪਿਆ ਵਾ। ਹੁਣ ਵੀ ਤੇ ਫਿਰ ਕੋਰਟ ਮੈਰਿਜ ਤੋਂ ਬਾਅਦ ਵੀ ਤਾਂ ਆ ਕੇ ਉਹਨਾਂ ਨੇ ਲਾਵਾਂ ਸਾਡੀਆਂ ਕਰਾਈਆਂ ਹੀ ਆ।
ਨਹੀਂ ਤੇ ਹੁਣ ਤੇਰਾ ਇਰਾਦਾ ਵਾ ਵੀ ਮੈਂ ਵੀ ਉਹਨੂੰ ਕੱਢ ਕੇ ਲੈ ਕੇ ਜਾਵਾਂ।
ਮੇਰੀ ਸੁਣ ਗੱਲ, ਪਹਿਲਾਂ ਤੇ ਜਾ ਕੇ ਉਹਨਾਂ ਨਾਲ ਸਿੱਧੀ ਸਿੱਧੀ ਗੱਲ ਕਰ ਕਿ ਤੁਹਾਡਾ ਇਰਾਦਾ ਕੀ ਆ।
ਹਾਂ ਹਾਂ,
ਜਦੋਂ ਕਹੀਂ ਕਿ ਮੈਂ ਰਾਜਵਿੰਦਰ ਨੂੰ ਪਿਆਰ ਕਰਦਾ ਹਾਂ ਤੇ ਮੈਂ ਇਹਦੇ ਨਾਲ ਹੀ ਵਿਆਹ ਕਰਾਉਣਾ ਵਾ, ਭਾਵੇਂ ਤੁਸੀਂ ਮੇਰੀਆਂ ਲਾਵਾਂ ਫੇਰੇ ਕਰ ਦੋ ਤੇ ਭਾਵੇਂ ਫਿਰ ਮੈਨੂੰ ਦੂਜਾ ਤਰੀਕਾ ਕਿਉਂ ਨਾ ਅਪਣਾਉਣਾ ਪਵੇ।
ਉਹ ਗੁਰੂਆ ਮੈਂ ਤੇਰੇ ਗਾੜੀ ਕੀ ਰੋਣੇ ਰੋਣ ਡਿਆ ਵਾਂ, 1.5 ਮਹੀਨਾ ਹੋ ਗਿਆ ਸਾਡੀ ਤੇ ਗੱਲ ਨਹੀਂ ਹੋਈ।
ਓ ਯਾਰ ਤੂੰ ਉਹ ਗੱਲਾਂ ਕਰੀ ਜਾਂਦਾ ਵਾ, ਇੱਕ ਵਾਰੀ ਜਾ ਕੇ ਦਬਕਾ ਤੇ ਮਾਰ, ਦੋਵੇਂ ਜਨਾਨੀਆਂ ਘਰ ਵਾ, ਉਹਨਾਂ ਨੇ ਉਦਾਂ ਡਰ ਜਾਣਾ ਵਾ। ਇੱਧਰ ਵੇਖ, ਜਿਹਨੂੰ ਉਹਦੇ ਪਿਓ ਦੇ ਕੋਲ ਬੰਦੂਕ ਦੀਆਂ ਧਮਕੀਆਂ ਮਿਲਦੀਆਂ ਸੀ, ਮੈਂ ਕਿਹੜਾ ਡਰਿਆ? ਮੈਂ ਕਿਹਾ ਬੰਦੂਕਾਂ ਰੱਖਣੀਆਂ ਸੌਖੀਆਂ, ਚਲਾਉਣੀਆਂ ਔਖੀਆਂ ਵਾ। ਵੇਖ ਲੈ ਕਰਤਾ ਨਾ ਉਹ ਕੰਮ, ਕਿੰਨੀ ਕੁ ਚਲਾ ਲਈ ਉਹਨੇ, ਕੀ ਮੇਰੀ ਹਿੱਕ ਪਾੜਦੀ ਆ।
ਤੇ ਇਹਦਾ ਮਤਲਬ ਫਿਰ ਤੇਰੇ ਵਾਲਾ ਕੰਮ ਹੀ ਕਰਾਂ।
ਤੂੰ ਇੱਕ ਵਾਰ ਕਰਕੇ ਵੇਖ, ਜੇ ਨਾ ਗੱਲ ਬਣੂਗੀ ਨਾ ਫੇਰ ਦੱਸੀ ਮੈਨੂੰ, ਕੋਈ ਨਹੀਂ ਦੂਜਾ ਹੱਲ ਲੱਭ ਲਾਂਗੇ।
ਹਾਂ, ਤੂੰ ਸਾਥ ਦਊਂਗਾ ਮੇਰਾ?
ਉਹ ਮੈਂ ਤੇਰੇ ਨਾਲ ਆ ਯਾਰ, ਤੂੰ ਹੱਦ ਕਰਦਾ। ਜਦੋਂ ਤੂੰ ਮੇਰਾ ਸਾਥ ਦਿੱਤਾ, ਮੈਂ ਤੇਰਾ ਸਾਥ ਨਾ ਦਊਂਗਾ?
ਉਹ ਤੇ ਗੱਲ ਤੇਰੀ ਸਹੀ ਆ, ਮੈਂ ਨਾ ਮੈਂ ਕੋ ਪੰਗਾ ਲੈਣਾ ਤੇ ਤੂੰ ਮੁੜ ਕੇ ਸਾਥ ਛੱਡ ਜੇ।
ਮੈਂ ਉਹਨਾਂ ਵਿੱਚੋਂ ਨਹੀਂ ਹੈਗਾ ਕਿ ਜਿਹੜਾ ਆਪਣੇ ਭਰਾਵਾਂ ਦਾ ਸਾਥ ਛੱਡ ਜੇ। ਤੇਰੇ ਨਾਲ ਆ ਮੈਂ, ਜਿੱਥੇ ਕਹੇਗਾ ਉੱਥੇ ਖਲੋਊਂਗਾ।
ਹਾਂ
ਤੇਰੇ ਖਾਤਰ ਮੈਨੂੰ ਧੌਣ ਵੀ ਲਵਾਉਣੀ ਪਊਗੀ ਨਾ ਤੇ ਲਵਾ ਲੂੰਗਾ।
ਚੱਲ ਠੀਕ ਆ ਫਿਰ, ਜਿੱਦਾਂ ਤੂੰ ਕਹਿੰਦਾ ਨਾ ਇਦਾਂ ਹੀ ਕਰਕੇ ਵੇਖਣਾ।
ਆਹੋ,
ਗੁਰੂਆ ਆਹ ਗੱਲਾਂ ਕਰਕੇ ਨਾ ਤੂੰ ਮਾੜੀ ਜੀ ਮਨ ਨੂੰ ਦਲੇਰੀ ਦਿੱਤੀ ਆ, ਹੁਣ ਥੋੜੀ ਜਿਹੀ ਆਸ ਹੋਈ ਆ ਕਿ ਬਣ ਜੂਗੀ।
ਮਿਲ ਗਈ ਨਾ ਦਲੇਰੀ? ਚੱਲ ਫਿਰ ਇਦਾਂ ਕਰ, ਅੱਜ ਜਗਾੜ ਦਾ ਬੰਦੋਬਸਤ ਕਰ ਦੇ।
ਹਾਂ
ਬੜੇ ਦਿਨ ਹੋ ਗਏ ਗੋਲੀ ਕੱਟੇ ਨਾਲ ਹੀ ਸਾਰਨ ਡਿਆ ਸੀ ਮੈਂ।
ਉਹ ਜੁਗਾੜ ਦਾ ਯਾਰ ਕਿੱਦਾਂ ਬੰਦੋਬਸਤ ਕਰਾਂ, ਤੈਨੂੰ ਪਤਾ ਮੇਰਾ ਤੇ ਆਪ ਹੱਥ ਟੈਟ ਆ। ਰੁਪਈਆ 300 ਮੇਰੇ ਕੋਲ ਹੈਗਾ ਵਾ, 200 ਦਾ ਤੂੰ ਹੱਲ ਕਰ, ਫਿਰ ਚੱਲ ਚੱਲੀਏ।
ਹਾਂ, ਚੱਲ ਆ ਫਿਰ, ਮਿਲ ਜਾਊਗਾ ਨਾ?
ਹੈਂ ਆਹੋ ਵਾਧੂ, ਇਹ ਕਿਹੜੀ ਗੱਲ ਆ।
ਚੱਲ ਆ ਫਿਰ, ਅੱਜ ਭਰਾ ਭਰਾ ਆ ਦੋਵੇਂ ਕਾਇਮ ਹੁੰਨੇ ਆ, ਕਿਹੜੀ ਗੱਲ।
ਚੱਲ।
ਹੈ ਨੀ ਤੈਨੂੰ ਆ ਟੁੱਚ ਟੁੱਚ ਕਰਨ ਦਾ ਪਤਾ ਤੇ ਜਾਂ ਲਿਸ਼ਕ ਪੁਸ਼ਕ ਕੇ ਬਹਿ ਜੰਨੀ ਆ, ਤੈਨੂੰ ਇੰਨਾ ਵੀ ਪਤਾ ਵੀ ਉਹ ਕਿੱਥੇ ਜਾਂਦਾ ਆ?
ਤੇ ਮੰਮੀ ਮੈਨੂੰ ਪਤਾ ਵਾ ਵਿੱਕੀ ਕਿੱਥੇ ਗਏ ਆ। ਉਹਨਾਂ ਦੇ ਕਿਸੇ ਦੋਸਤ ਦਾ ਫੋਨ ਆਇਆ ਵਾ ਤੇ ਉਹਦੇ ਨਾਲ ਗੱਲ ਕਰਦੇ ਕਰਦੇ ਬਾਹਰ ਚੱਲ ਗਏ ਆ।
ਅੱਛਾ, ਤੈਨੂੰ ਦੱਸ ਕੇ ਜਾਂਦਾ ਵਾ ਵੀ ਮੈਂ ਇਸ ਕੰਮ ਨੂੰ ਚੱਲਿਆ? ਕਦੀ ਉਹਨੂੰ ਪੁੱਛਿਆ ਹੀ ਉਹ ਵੀ ਕਿਹੜੇ ਦੋਸਤ ਦਾ ਤੈਨੂੰ ਫੋਨ ਆਇਆ ਤੇ ਕਿਹੜੇ ਕੰਮ ਚੱਲਿਆ ਵਾ? ਤੇਰਾ ਧਿਆਨ ਦੇ ਲਿਆ ਕਰ ਉਹਦੇ ਵੱਲ ਮਾਸਾ ਜਿੰਨਾ ਵੀ ਕਿਹੜੇ ਕੰਮਾਂ 'ਚ ਉਹ ਪਿਆ ਵਾ।
ਹੱਦ ਹੋਈ ਆ ਤੁਹਾਡੇ ਵਾਲੀ। ਹੁਣ ਮੁੰਡਾ ਵਾ, ਬਾਹਰ ਜਾ ਸਕਦਾ ਵਾ, ਗੱਲਾਂ ਬਾਤਾਂ ਕਰ ਸਕਦਾ। ਤੁਸੀਂ ਤੇ ਆਂਦੇ ਹੋ ਬਸ ਅੰਦਰੇ ਵੜਿਆ ਰਹੇ। ਤੁਹਾਡੀ ਤੇ ਲੜਾਈ ਨਹੀਂ ਮੁੱਕਦੀ ਉਹਦੇ ਨਾਲ। ਮੈਨੂੰ ਤੇ ਸਮਝ ਨਹੀਂ ਲੱਗਦੀ ਤੁਸੀਂ ਕਿੱਦਾਂ ਦੀ ਮਾਂ ਜੇ।
ਨੀ ਤੂੰ ਤੇ ਉਹਦੇ ਵੱਲ ਧਿਆਨ ਨਹੀਂ ਦੇਣਾ ਵੀ ਉਹ ਕਿਹੜੇ ਕੰਮਾਂ 'ਚ ਗਿਆ ਤੇ ਪਿਆ ਤੇ ਕਿਹੜੇ 'ਚ ਨਹੀਂ ਪਿਆ। ਤੇ ਮੈਂ ਤਾਂ ਉਹਨਾਂ ਨਾਲ ਲੜਾਈ ਕਰਨੀ ਕਰਨੀ ਆ। ਮੈਂ ਤਾਂ ਕਹਿੰਦੀ ਵੀ ਤੈਨੂੰ ਸਮਝ ਲੱਗ ਜੂਗੀ, ਤੈਨੂੰ ਉਹਦਾ ਥੋੜਾ ਬਹੁਤਾ ਲੱਗੂ ਪਤਾ, ਪਰ ਤੂੰ ਤੇ ਨਾ ਸਿਰਫ ਬਸ ਤੇਰਾ ਟੌਰ ਪਾਣੀ ਵੱਲ ਧਿਆਨ ਆ, ਹੋਰ ਤੈਨੂੰ ਕੋਈ ਨਹੀਂ ਪਤਾ ਵੀ ਉਹ ਕਿਹੜੇ ਰੰਗਾਂ ਰਾਗਾਂ 'ਚ ਤੁਰਿਆ ਫਿਰਦਾ।
ਮੰਮੀ ਜੇ ਮੈਂ ਚੁੱਪ ਮਾਣਾ ਤੇ ਮੈਨੂੰ ਚੁੱਪ ਹੀ ਰਹਿਣ ਦਿਓ। ਕਿਹੜੇ ਰੰਗਾਂ 'ਚ ਪਿਆ? ਚੰਗਾ ਭਲਾ ਉਹ ਹੈਗਾ ਵਾ। ਤੁਸੀਂ ਜਾਣ ਕੇ ਤੇ ਅਗਲੇ ਤੇ ਸ਼ੱਕ ਪਾਈ ਜਾਣ ਡੇ ਜੇ ਏਦਾਂ ਕਰ ਕਰਕੇ।
ਚੱਲ ਠੀਕ ਆ, ਚੰਗਾ ਭਲਾ ਵਾ ਨਾ, ਜਦੋਂ ਕੋਈ ਚੰਨ ਚੜ ਜਾਏਗਾ ਨਾ, ਜੇ ਮੇਰੇ ਵੱਲ ਆਈ ਜਾਂ ਮੈਨੂੰ ਕੋ ਕਿਹਾ, ਵੇਖੀ ਤੈਨੂੰ ਮੈਂ ਫਿਰ ਦੱਸਦੀ। ਤੇਰਾ ਤਾਂ ਇੱਕੋ ਹੀ ਕੰਮ ਹੀ ਬਸ ਵੀ ਜਾਂ ਛੇਤੀ ਛੇਤੀ ਮੈਂ ਚੂੜਾ ਪਾ ਲਾਂ ਤੇ ਜਾਂ ਨਿਕਲ ਕੇ ਦੌੜ ਕੇ ਇਹਦੇ ਵੱਲ ਆ ਜਾ। ਇਹ ਤਾਂ ਤੂੰ ਵੇਖਿਆ ਹੀ ਨਹੀਂ ਵੀ ਉਹ ਕਿਹੜੇ ਲੱਛਣ ਵਾ ਉਹਦੇ।
ਨਹੀਂ ਹਾਂ ਕੀ ਗੱਲ ਹੋਈ? ਗੱਲ ਕੋਈ ਚੱਲਣ ਦੀ ਹੈ ਤੇ ਭੱਜਣ ਭਜਾਉਣ ਵਾਲੀ ਗੱਲ ਕਾਹਤੋਂ ਕਰਨ ਡੈ ਪੈਂਦੇ?
ਇਹੋ ਹੀ ਵੀ ਤੈਨੂੰ ਇਹਨਾਂ ਹੀ ਕੰਮਾਂ ਦਾ ਪਤਾ ਹੀ, ਹੋਰ ਤੈਨੂੰ ਕਿਸੇ ਕੰਮ ਦਾ ਪਤਾ ਹੀ ਨਹੀਂਗਾ।
ਤੇ ਜਿਹੜੇ ਮੰਮੀ ਮੈਂ ਘਰ ਇੰਨੇ ਕੰਮ ਕਰਦੀ ਆ, ਝਾੜੂ ਪੋਚਾ, ਕੱਪੜੇ ਧੋਨੀ ਆ, ਉਹਦਾ ਤਾਂ ਤੁਸੀਂ ਕਦੀ ਨਾਂ ਨਹੀਂ ਲਿਆ। ਹਾਂ ਜਿਹੜੀ ਮੈਂ ਗਲਤੀ ਕੀਤੀ ਆ ਉਹਦਾ ਤੁਸੀਂ ਝੱਟ ਨਾਂ ਲੈ ਲੈਂਦੇ ਜੇ। ਨਿੱਤ ਤੁਸੀਂ ਮੈਨੂੰ ਇਸੇ ਗੱਲ ਦਾ ਮਿਹਣਾ ਮਾਰਦੇ ਜੇ।
ਤੇ ਕੰਮ ਕਰਨੇ ਨਹੀਂ, ਉਹ ਸਾਨ ਕਰਨਾ ਹੀ ਆ, ਰੋਟੀ ਨਹੀਂ ਖਾਣੀ?
ਕਰਦੀ ਤੇ ਮੈਂ ਵੀ ਹੈਗੀ ਆ, ਪਰ ਤੁਸੀਂ ਏਦਾਂ ਮੈਨੂੰ ਕਿਹੜੀ ਗੱਲੋਂ ਬੋਲਦੇ ਜੇ? ਮੈਂ ਕੋਈ ਗੁਨਾਹ ਕੀਤਾ ਵਾ?
ਹਾਏ ਵੇ ਮੇਰੇ ਰੱਬਾ, ਹਾਏ ਨੀ ਮੈਂ ਮਰ ਜਾ। ਨੀ ਕਹਿੰਦੀ ਮੈਂ ਕਿਹੜਾ ਗੁਨਾਹ ਕਰ ਦਿੱਤਾ? ਨੀ ਇਹਦੂ ਵੱਡਾ ਤੂੰ ਕਿਹੜਾ ਗੁਨਾਹ ਕਰਨਾ ਆ? ਨੀ ਤੂੰ ਤਾਂ ਮੈਨੂੰ ਪਿੰਡ 'ਚ ਨਹੀਂ ਕਿਤੇ ਮੱਥੇ ਕਿਸੇ ਦੇ ਲੱਗਣ ਜੋਗੀ ਰਹਿਣ ਦਿੱਤਾ, ਤੂੰ ਤਾਂ ਕਿਤੇ ਮੇਰੇ ਸਾਰੇ ਚਾਰ ਰੀਝਾਂ ਮਾਰ ਦਿੱਤੇ। ਅਜੇ ਵੀ ਕਹਿੰਦੀ ਆ ਮੈਂ ਕੋਈ ਗੁਨਾਹ ਹੀ ਨਹੀਂ ਕੀਤਾ। ਹੋਰ ਤੂੰ ਕੀ ਕਰਨਾ ਸੀ ਇਹਦੂ ਵੱਧ?
ਮੈਂ ਕੱਲੀ ਨੇ ਸੁਪਨੇ ਮਾਰੇ ਆ? ਮੇਰੇ ਕੱਲੀ ਦਾ ਕਸੂਰ ਆ? ਤੁਹਾਡੇ ਮੁੰਡੇ ਦਾ ਵੀ ਬਰਾਬਰ ਦਾ ਕਸੂਰ ਆ। ਮੈਂ ਕੱਲੀ ਨਹੀਂ ਭੱਜੀ ਹੈਗੀ, ਉਹ ਮੈਨੂੰ ਨਾਲ ਲੈ ਕੇ ਭੱਜਿਆ ਵਾ। ਮੈਨੂੰ ਹੀ ਕਿਉਂ ਗੱਲਾਂ ਸੁਣਨ ਨੂੰ ਮਿਲਦੀਆਂ ਹਰ ਵਾਰੀ? ਆਪਣੇ ਮੁੰਡੇ ਨੂੰ ਕਿਉਂ ਨਹੀਂ ਕੋਈ ਗੱਲ ਕਹਿੰਦੇ? ਪਤਾ ਨਾ ਕਿ ਉਹਨੇ ਸਿਰ ਚੜ੍ਹ ਬੋਲਣਾ ਤੁਹਾਡੇ, ਉਹਦੇ ਸਾਹਮਣੇ ਤੇ ਤੁਹਾਡੀ ਜ਼ਬਾਨ ਨਹੀਂ ਖੁੱਲਦੀ ਹੈਗੀ। ਮੈਨੂੰ ਆ ਕੇ ਤੁਸੀਂ ਪਹਿਲੇ ਟੰਡਾ ਬੰਦੇ ਜੀ ਝੱਟ ਕਿ ਤੂੰ ਆਹ ਕੀਤਾ, ਤੂੰ ਉਹ ਕੀਤਾ। ਸਾਰੇ ਘਰ ਦੇ ਕੰਮ ਵੀ ਕਰਾਂ, ਪੱਕੀ ਪਕਾਈ ਰੋਟੀ ਮੰਜੀ ਤੇ ਵੀ ਮੈਂ ਤੁਹਾਨੂੰ ਫੜਾਵਾਂ, ਤੇ ਫਿਰ ਵੀ ਤੁਸੀਂ ਮੇਰੇ ਸਿਰ 'ਤੇ ਜੁੱਤੀਆਂ ਮਾਰੋ।
ਜਿੱਦਾਂ ਦੀ ਤੂੰ ਕਰਤੂਤ ਕੀਤੀ ਆ ਨਾ, ਤੇ ਜੁੱਤੀਆਂ ਤੈਨੂੰ ਵੱਜਣੀਆਂ ਹੀ ਵੱਜਣੀਆਂ ਵਾ। ਉਧਰ ਵੇਖਿਆ ਸੀ ਨਾ ਜਠਾਣੀ ਮੇਰੀ ਕਿੱਦਾਂ ਭੱਜ ਭੱਜ ਕੇ ਸਗਨ ਵਿਹਾਰ ਕਰਦੀ, ਅਗਲੀ ਦੀ ਅੱਡੀ ਨਹੀਂ ਪਾਉਣਾ ਲੱਗਦੀ, ਤੇ ਦੋਵੇਂ ਜਾਣੇ ਕੰਧ ਨਾਲ ਲਾ ਕੇ ਤੇ ਬਿੱਲੀ ਵਾਂਗ ਵੇਂਦੇ ਹੋ ਨਾ। ਜੇ ਚੱਜ ਸਵਾਦ ਨਾ ਆਉਂਦੀ ਤੇ ਇਦਾਂ ਦੇ ਹੀ ਸਗਨ ਵਿਹਾਰ ਤੇਰੇ ਵੀ ਹੋਣੇ ਸੀ। ਹੋਰ ਤਰ੍ਹਾਂ ਦਾ ਮੂੰਹ ਬਣਾ ਬਣਾ ਅੱਡੀਆਂ ਚੁੱਕ ਚੁੱਕ ਵੇਂਦੀ ਸੀ। ਮੇਰਾ ਵੀ ਧਿਆਨ ਤੇਰੇ 'ਚ ਹੀ, ਮੈਂ ਵੇਂਦੀ ਆ ਵੀ ਇਹ ਕੀ ਕਰਨ ਰਹੀ ਆ। ਗੱਲਾਂ ਕਰਦੀ ਆ ਜਿਹੜੀਆਂ ਤੂੰ ਬਹੁਤੀਆਂ।
ਜੇ ਮੈਂ ਵੀ ਤੁਹਾਨੂੰ ਜਵਾਬ ਨਾ ਦੇਵਾਂ ਤੇ ਤੁਸੀਂ ਤੇ ਮੈਨੂੰ ਇੱਥੇ ਜੀਣ ਹੀ ਨਾ ਦਿਓ। ਜਿਹੜੀ ਮੈਂ ਹੁਣ ਗਲਤੀ ਕੀਤੀ ਆ, ਉਹ ਬਦਲੀ ਤੇ ਜਾਣੀ ਨਹੀਂ। ਹੁਣ ਮੈਂ ਜਾਣਾ ਵੀ ਕਿੱਥੇ ਆ? ਪਤਾ ਨਹੀਂ ਕੀ ਗੱਲ ਆ, ਜਿੰਨਾ ਵੀ ਗੁੱਸਾ ਮੁੰਡੇ ਦਾ ਹੁੰਦਾ ਸਾਰਾ ਮੇਰੇ ਤੇ ਕੱਢ ਦਿੰਦੀ ਆ। ਤੇ ਰਹੀ ਗੱਲ ਵਿੱਕੀ ਦੀ, ਹੁਣ ਅਗਲੇ ਨੇ ਬਾਹਰ ਅੰਦਰ ਤੇ ਜਾਣਾ ਹੀ ਆ ਨਾ। ਪਤਾ ਨਹੀਂ ਕਿਉਂ ਉਹਦੇ ਨਾਲ ਹਰ ਵੇਲੇ ਚਿੜਚਿੜ ਕਿਉਂ ਕਰਦੀ ਰਹਿੰਦੀ ਆ, ਮੈਨੂੰ ਤੇ ਸਮਝ ਨਹੀਂ ਲੱਗਦੀ ਹੈਗੀ ਇਹਦੀ।
ਇਹ ਵੇਲੇ ਕੌਣ ਆ ਗਿਆ ਸਾਡੇ ਘਰੇ? ਤੂੰ ਇੱਧਰ ਕਿੱਧਰ?
ਉਹ ਗੱਲ ਕਰਨ ਆਇਆ ਤੇਰੇ ਨਾਲ।
ਕਿਹੜੀ ਗੱਲ ਕਰਨੀ ਆ?
ਵਿਆਹ ਦੀ।
ਉਹ ਚੁੱਪ ਕਰ ਜਾ, ਰੱਬ ਦਾ ਵਾਸਤਾ ਹੀ ਆ, ਚੱਲ ਜਾ ਇੱਥੋਂ। ਜੇ ਮੇਰੀ ਬੀਬੀ ਉੱਠ ਗਈ ਨਾ, ਤੂੰ ਤਾਂ ਛਿੱਤਰ ਖਾਣੇ ਹੀ ਖਾਣੇ, ਨਾਲ ਮੇਰੇ ਵੀ ਫਰਾਉਣੇ ਹੀ ਓ।
ਉਹ ਨਹੀਂ ਵੱਜਦੇ ਛਿੱਤਰ, ਮੈਂ ਗੱਲ ਹੀ ਕਰਨ ਆਇਆ ਬੀਬੀ ਨਾਲ।
ਉਹ ਜਾ ਚੱਲ ਜਾ, ਜਿਹੜੇ ਮੇਰੇ ਚਾਰ ਵਾਲ ਆ ਪਟਾਉਣੇ ਆ।
ਉਹ ਕੁਝ ਨਹੀਂ ਹੁੰਦਾ, ਬੀਬੀ ਨੂੰ ਉਠਾ ਦੂੰ।
ਉਹ ਕੋਈ ਨਹੀਂ ਹੁੰਦਾ, ਗੱਲ ਕਰਨੀ ਮੈਂ ਬੀਬੀ ਨਾਲ।
ਚੱਲ ਜਾ।
ਉਹ ਕੋਈ ਗੱਲ ਨਹੀਂ, ਹੌਸਲਾ ਤੇ ਰੱਖ।
ਰਾਜਵਿੰਦਰ ਕੌਣ ਵਾ? ਕੌਣ ਵਾ?
ਸਤਿ ਸ਼੍ਰੀ ਅਕਾਲ ਮਾਤਾ ਜੀ,
ਕੌਣ ਵਾ ਇਹ ਮੁੰਡਾ?
ਤੁਹਾਡਾ ਮੈਂ ਹੋਣ ਵਾਲਾ ਜਵਾਈ ਆ।
ਚੁੱਪ ਕਰ ਓਏ ਤੂੰ ਜਿਹੜਾ ਜਵਾਈ ਆ।
ਉਹ ਬਹਿ ਜਾ, ਗੱਲ ਕਰਨੀ ਹੈ,
ਬਹਿਣਾ ਇੱਧਰ ਕਿੱਧਰ ਆ, ਤੈਨੂੰ ਮੈਂ ਕਹਿੰਦੀ ਚੱਲ ਜਾ।
ਗੱਲ ਕਰ ਲੈਂਦੇ ਦਾਦੀ ਨਾਲ।
ਤੇਰੀ ਕਿੱਧਰ ਦੀ ਦਾਦੀ ਆ? ਉੱਠ।
ਬੀਬੀ ਮੇਰੀ ਗੱਲ ਸੁਣੋ, ਮੈਂ ਕਰਦਾ ਤੁਹਾਡੀ ਕੁੜੀ ਨਾਲ ਪਿਆਰ ਤੇ ਮੈਂ ਇਹਨਾਂ ਵਿਆਹ ਕਰਾਉਣਾ।
ਤੈਨੂੰ ਸਮਝ ਨਹੀਂ ਲੱਗਦੀ, ਉੱਠ ਚੱਲ ਜਾ।
ਗੱਲ ਕਰ ਲੈਂਦੇ 2 ਮਿੰਟ, ਏਦਾਂ ਕਰੀ ਜਾਂਦੀ ਆ, ਗੱਲ ਤੇ ਕਰ ਲੈਂਦੇ ਫੇਰ ਹੀ ਆਪਣਾ ਵਿਆਹ ਹੋਊਗਾ।
ਤੂੰ ਜਾ।
ਜਾ ਇੱਥੇ।
ਨੀ ਕੁੜੀਏ, ਤੂੰ ਚੁੱਪ ਕਰ, ਮੈਂ ਇਹਦੇ ਨਾਲ ਗੱਲ ਕਰਦੀ। ਚੱਲ ਉੱਠ ਮੁੰਡਿਆ, ਖੜਾ ਹੋ। ਤੂੰ ਕਿੱਡਾ ਗੋਡੇ ਨਾਲ ਗੋਡਾ ਜੋੜ ਕੇ ਬਹਿ ਗਿਆ ਵਾ। ਤੈਨੂੰ ਸੁਣਿਆ ਨਹੀਂ ਮੈਂ ਕੀ ਕਿਹਾ ਵਾ? ਨਾ ਸੱਦੀ ਨਾ ਬੁਲਾਈ ਤੇ ਮੈਂ ਲਾੜੇ ਦੀ ਤਾਈ, ਮੈਂ ਜੀ ਤੇ ਵੱਡਾ ਜਵਾਈ ਆ। ਕਿਹੜੇ ਬੰਨਿਆ ਤੂੰ ਸਾਡਾ ਜਵਾਈ ਆ?
ਰੱਬ ਦਾ ਵਾਸਤਾ ਹੀ, ਚੱਲ ਜਾ ਇੱਥੋਂ। ਮੇਰੀ ਬੀਬੀ ਦਾ ਸੁਭਾਅ ਬੜਾ ਹੀ ਕੱਬਾ ਹੀ, ਫੇਰ ਨਾ ਕਹੀਂ ਕੁਛ ਕਹਿਤਾ ਵਾ। ਜਾ ਚੱਲ ਜਾ, ਮੈਂ ਤੈਨੂੰ ਹੁਣ ਵੀ ਕਹੀ ਜਾਨੀ, ਚੱਲ ਜਾ।
ਓਏ ਇੱਕੋ ਡਾਂਡੀ ਆ ਹੱਡਿਆਂ ਦੀ ਮੁੱਠ ਕੋ। ਉਹ ਬਹਿ ਜਾ ਮਾਤਾ, ਆਰਾਮ ਨਾਲ ਬਹਿ।
ਕੀ ਗੱਲ ਆ, ਤੈਨੂੰ ਮੇਰੀ ਦਾਦੀ ਦੀ ਇੱਜ਼ਤ ਨਹੀਂ ਕਰਨੀ ਆਉਂਦੀ? ਜਿੱਦਾਂ ਦੀ ਵੀ ਮੇਰੀ ਦਾਦੀ ਆ।
ਰਾਜਵਿੰਦਰ, ਤੂੰ ਮੇਰੇ ਨਾਲ ਪਿਆਰ ਨਹੀਂ ਕਰਦੀ? ਆ ਕੀ ਬਦਤਮੀਜ਼ੀ ਕਰਨੀ ਆ?
ਢੱਠੇ ਖੂਹ ਚ ਪਵੇ ਇਦਾਂ ਦਾ ਪਿਆਰ ਜਿਹਨੂੰ ਵੱਡਿਆਂ ਦੀ ਇੱਜ਼ਤ ਨਹੀਂ ਕਰਨੀ ਆਉਂਦੀ। ਤੂੰ ਅੱਜ ਨਹੀਂ ਮੇਰੀ ਦਾਦੀ ਦੀ ਇੱਜ਼ਤ ਕਰਦਾ ਤੇ ਗਾਂਹ ਕਿੱਥੇ ਕਰੂੰਗਾ ਜਦੋਂ ਮੇਰੇ ਨਾਲ ਵਿਆਹ ਕਰਾ ਲਿਆ?
ਉਹ ਮੈਂ ਇਹਨੂੰ ਕੀ ਕਹਿਤਾ ਮਾਤਾ ਨੂੰ? ਮੈਂ ਤਾਂ ਫੜ ਕੇ ਭਾਲਿਆ ਹੀ ਆ।
ਹੱਥ ਕਿੱਦਾਂ ਲਾਉਂਦਾ ਮੇਰੀ ਦਾਦੀ ਨੂੰ? ਖਬਰਦਾਰ ਜੇ ਗੰਦੇ ਹੱਥ ਲਾਏ ਤਾਂ ਆਪਣੇ।
ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ?
ਨਹੀਂ ਕਰਾਉਣਾ। ਜਾਂ ਦਫਾ ਜਾ ਇੱਥੋਂ, ਮੈਂ ਤੈਨੂੰ ਕਹੀ ਜਾਂਦੀ ਕਦੋਂ ਦੀ, ਪਿਆਰ ਨਾਲ ਸੁਣਦਾ ਹੀ ਨਹੀਂਗਾ।
ਆ ਹੱਦ ਕਰੀ ਜਾਂਦੀ ਰਾਜਵਿੰਦਰ, ਮੈਂ ਤੇਰੇ ਨਾਲ ਇੰਨਾ ਪਿਆਰ ਕਰਦਾ ਤੇ ਇੰਨਾ ਮਰ ਮਰ ਜਾਨਾ, ਤੂੰ ਚੰਗਾ ਮੇਰਾ ਮੁੱਲ ਪਾਇਆ ਘਰ ਆਏ ਦਾ।
ਬਹੁਤ ਤੂੰ ਮਰ ਮਰ ਜਾਨਾ। ਬਾਕੀ ਤੂੰ ਮੈਨੂੰ ਪ੍ਰੀਤੀ ਵਰਗੀ ਨਾ ਸਮਝੀ ਵੀ ਉਹ ਵਿੱਕੀ ਨਾਲ ਚੱਲ ਗਈ ਤੇ ਮੈਂ ਵੀ ਤੇਰੇ ਨਾਲ ਚੱਲ ਜੂੰਗੀ। ਜਿੱਥੇ ਮੇਰੀ ਦਾਦੀ ਕਹੂਗੀ ਮੈਂ ਉੱਥੇ ਜਾਊਂਗੀ।
ਵਿਆਹ ਜੇ ਤੂੰ ਆਪਣੀ ਦਾਦੀ ਨੂੰ ਪੁੱਛ ਕੇ ਵਿਆਹ ਕਰਾਉਣਾ ਸੀ ਤੇ ਫਿਰ ਮੇਰੇ ਨਾਲ ਕਿਉਂ ਇੰਨੇ ਲਾਰੇ ਲਾਉਂਦੀ ਰਹੀ ਮੈਨੂੰ?
ਮੈਂ ਤੈਨੂੰ ਲਾਰੇ ਲਾਉਂਦੀ ਰਹੀ ਤਾਂ ਕਿ ਮੈਨੂੰ ਤੇਰੇ ਲੱਛਣਾਂ ਦਾ ਨਹੀਂ ਪਤਾ, ਹੁਣ ਮੈਨੂੰ ਤੇਰੇ ਲੱਛਣਾਂ ਦਾ ਪਤਾ ਆ। ਵੇਖਿਆ ਹੀ ਆਪਣਾ ਹੁਲੀਆ ਕੀ ਬਣ ਕੇ ਆਇਆ, ਖੜੇ ਤੇ ਤੋਂ ਹੋਇਆ ਨਹੀਂ ਜਾਂਦਾ, ਅੱਖਾਂ ਵੇਖ ਤੇਰੀਆਂ ਕਿੱਦਾਂ ਲਾਲ ਹੋਈਆਂ ਵਾ। ਤੇ ਜੇ ਵਿਆਹ ਹੀ ਕਰਾਉਣਾ ਸੀ ਕੋਈ ਘਰ ਦਾ ਸਿਆਣਾ ਜੀ ਲੈ ਕੇ ਆਉਂਦਾ, ਕੋਈ ਮੇਰੀ ਦਾਦੀ ਨਾਲ ਗੱਲ ਕਰਦਾ, ਆਇਆ ਤਾਂ ਮੂੰਹ ਚੱਕ ਕੇ ਆ ਗਿਆ। ਐਦਾਂ ਨਹੀਂ ਗੱਲਾਂ ਹੁੰਦੀਆਂ ਵਿਆਹਾਂ ਦੀਆਂ।
ਤੇ ਮੈਂ ਗੱਲ ਕਰਨੀ ਆਇਆ ਸੀ, ਮੈਂ ਕੀ ਕਹਿਤਾ?
ਆ ਤੂੰ ਗੱਲ ਜਿਹੜੇ ਤੇ ਲੱਛਣਾਂ ਚ ਕਰਨਾ ਨਾ, ਐਦਾਂ ਗੱਲਾਂ ਨਹੀਂ ਹੁੰਦੀਆਂ।
ਹੋਰ ਕਿੱਦਾਂ ਗੱਲਾਂ ਹੁੰਦੀਆਂ?
ਜਾ ਜਾ ਚੱਲ ਜਾ, ਮੈਂ ਤੈਨੂੰ ਦੱਸੀ ਜਾਨੀ ਆ, ਚੱਲ ਜਾ, ਚੰਗੀ ਚਾਹੁੰਦਾ ਵਾਂ ਤੇ।
ਤੂੰ ਮੈਨੂੰ ਸ਼ਦਾਈ ਬਣਾਇਆ ਵਾ, ਲਾਰੇ ਲਾਏ ਆ, ਧੋਖਾ ਕੀਤਾ ਤੂੰ ਮੇਰੇ ਨਾਲ।
ਹਾਂ, ਮੈਂ ਤੈਨੂੰ ਧੋਖਾ ਕੀਤਾ, ਜਾ।
ਵੇ ਮੁੰਡਿਆ, ਤੂੰ ਜਾਂਦਾ ਵਾ ਕਿ ਤੈਨੂੰ ਦੂਜੇ ਦਿਨ ਘਲਾਈਏ?
ਬੀਜੀ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਭਲਾ ਹੋ।
ਮੈਂ ਤੁਹਾਨੂੰ ਗੱਲ ਦੱਸਾਂ, ਮੈਂ ਰਾਜਵਿੰਦਰ ਨੂੰ ਬਹੁਤ ਪਿਆਰ ਕਰਦਾ ਆ ਤੇ ਰਾਜਵਿੰਦਰ ਵੀ ਮੈਨੂੰ ਬੜਾ ਪਿਆਰ ਕਰਦੀ ਆ।
ਮੈਂ ਨਹੀਂ ਤੈਨੂੰ ਪਿਆਰ ਕਰਦੀ।
ਬੀਜੀ ਇਹ ਤੁਹਾਡੇ ਤੋਂ ਡਰਦੀ ਮਾਰੀ ਏਦਾਂ ਦੀਆਂ ਗੱਲਾਂ ਕਰੀ ਜਾਂਦੀ ਆ ਤੇ ਮੈਂ ਤੁਹਾਡੇ ਨਾਲ ਤਾਂ ਹੀ ਗੱਲ ਕਰਨ ਆਇਆ ਸੀ ਤੇ ਮੈਂ ਕੋਈ ਗਲਤ ਕਦਮ ਨਹੀਂ ਚੁੱਕਣਾ ਚਾਹੁੰਦਾ।
ਵੇ ਕੁੜੀਏ, ਤੂੰ ਸੱਚ ਦੱਸ, ਇਹਨੂੰ ਪਸੰਦ ਕਰਦੀ ਆ?
ਬੀਜੀ, ਮੈਂ ਇਹਨੂੰ ਕਿਸੇ ਟਾਈਮ ਪਸੰਦ ਕਰਦੀ ਸੀ, ਪਰ ਮੈਂ ਇਹਨੂੰ ਹੁਣ ਨਹੀਂ ਕਰਦੀ। ਆ ਜਿਹੜੀ ਹਰਕਤ ਇਹਨੇ ਤੇਰੇ ਨਾਲ ਕੀਤੀ ਹੈ ਨਾ, ਇਹਦਾ ਕਰਕੇ ਤੇ ਮੇਰੇ ਹੋਰ ਵੀ ਮਨੋਂ ਲੱਥ ਗਿਆ ਵਾ।
ਵੇ ਮੁੰਡਿਆ, ਤੂੰ ਇਹਨੂੰ ਪਸੰਦ ਕਰਦਾ ਵਾ?
ਹਾਂਜੀ ਬੀਜੀ, ਮੈਂ ਇਹਨੂੰ ਬਹੁਤ ਪਸੰਦ ਕਰਦਾ ਤੇ ਬਹੁਤ ਪਿਆਰ ਕਰਦਾ ਇਹਨਾਂ।
ਜਾਂ ਤੈਨੂੰ ਇੱਕ ਸਾਲ ਦਾ ਟਾਈਮ ਦਿੱਤਾ ਈ ਓ, ਸੋਹਣਾ ਸਰਦਾਰ ਬਣ ਜਾ, ਸੋਹਣੇ ਕੰਮ ਤੇ ਲੱਗ ਜਾ ਤੇ ਮੈਂ ਤੇਰਾ ਵਿਆਹ ਕਰਾ ਦੂੰਗੀ।
ਠੀਕ ਹੈ ਬੀਜੀ, ਮੈਨੂੰ ਮਨਜ਼ੂਰ ਆ। ਸਤਿ ਸ੍ਰੀ ਅਕਾਲ।
ਬੀਬੀ, ਤੈਨੂੰ ਕੀ ਲੋੜ ਪਈ ਸੀ ਇਹਨੂੰ ਇੰਨੀ ਗੱਲ ਕਹਿਣ ਦੀ?
ਨੀ ਕੁੜੀਏ, ਮੁੱਢਾਂ ਦੇ ਵਿਗੜੇ ਵੀ ਕਦੀ ਸੁਧਰਦੇ ਆ? ਜਾਂ ਸੁਧਰ ਜੂਗਾ ਤੇ ਜਾਂ ਵਿਗੜ ਜੂਗਾ, ਸਾਡੇ ਗਲੋਂ ਤੇ ਲੱਥਾ ਰਹੂਗਾ ਨਾ।
ਬੀਬੀ, ਮੰਨ ਗਏ ਤੇਰੇ ਦਿਮਾਗ ਨੂੰ।
ਨੀ ਧੀਏ, ਕਿਤੇ ਧੁੱਪ ਚ ਧੌਲੇ ਤਾਂ ਨਹੀਂ ਗਏ ਆਏ?
ਆ ਲੈਣ ਦੇ ਅੱਜ ਵਿੱਕੀ ਨੂੰ, ਅੱਜ ਮੈਂ ਗੱਲ ਕਰਕੇ ਹੀ ਰਹਿਣੀ ਆ। ਪੈਂਦੀ ਹੈ ਨਾ ਲੜਾਈ ਤੇ ਪੈ ਜੇ, ਰੋਜ਼ ਰੋਜ਼ ਦਿਹਾੜੀ ਦਾ ਜੱਬ ਤੇ ਮੁੱਕੂਗਾ ਨਾ ਕਮ ਸੇ ਕਮ। ਵਿੱਕੀ, ਚੰਗਾ ਹੋਇਆ ਤੁਸੀਂ ਆ ਗਏ ਜੇ। ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਰੋਜ਼ ਦਿਹਾੜੀ ਦਾ ਨਾ ਇੱਥੇ ਗੱਲਾਂ ਸੁਣ ਸੁਣ ਕੇ ਮੇਰਾ ਦਮ ਘੁੱਟਦਾ ਵਾ, ਮੇਰਾ ਨਾ ਖਿਝ ਆਉਂਦੀ ਰਹਿੰਦੀ ਆ ਵੀ ਆਪਣੀ ਮੰਮੀ ਨੂੰ ਸਮਝਾ ਲਓ, ਤੁਸੀਂ ਚੱਲ ਜਾਂਦੇ ਆ ਘਰੋਂ ਬਾਹਰ ਤੇ ਮੈਨੂੰ ਨਹੀਂ ਜੀਣ ਦਿੰਦੀ ਹੈਗੀ, ਵੰਨ ਸਵੰਨੀਆਂ ਸੜਿਆਂ ਦਾ ਕੱਢੀ ਜਾਂਦੀ ਆ।
ਕਿਉਂ, ਕੀ ਕਹਿੰਦੀ ਆ ਮਾਤਾ?
ਵਿੱਕੀ, ਤੁਸੀਂ ਸ਼ਰਾਬ ਪੀਤੀ ਆ?
ਆਹੋ ਪੀਤੀ ਆ।
ਪਰ ਕਿਹੜੀ ਗੱਲੋਂ ਪੀਤੀ ਆ?
ਇਹਨਾਂ ਦਾ ਕਰਕੇ ਪੀਤੀ ਆ, ਮੈਂ ਇਹਨਾਂ ਦੇ ਸਿਰ ਚੜ ਕੇ ਪੀਤੀ ਆ। ਜ਼ਹਿਰ ਵਿਖਾਈ ਦਿੰਦੇ ਆ ਮੈਨੂੰ।
ਜਦੋਂ ਤੁਸੀਂ ਉਹਨੂੰ ਜਵਾਬ ਦੇ ਦਿੱਤਾ, ਉਹ ਜਿੱਥੇ ਮਰਜ਼ੀ ਵਿਆਹ ਕਰਾਵੇ।
ਜਿੱਥੇ ਮਰਜ਼ੀ ਕਰਾ ਲੈਂਦੀ, ਪਰ ਇੱਥੇ ਕਿਉਂ ਕਰਾਇਆ? ਮੇਰੇ ਸਿਰ ਚੜ ਕੇ ਇਹਨਾਂ ਨੇ ਨਾ ਇਹ ਕੰਮ ਕੀਤਾ ਆ। ਹੁਣ ਜਦੋਂ ਮੈਂ ਲੰਘਦਾ ਵੜਦਾ ਘਰ ਇਹਨਾਂ ਨੂੰ ਹੱਸਦਿਆਂ ਵੇਖਣਾ ਨਾ, ਤੇ ਮੇਰੀ ਤੇ ਹਿੱਕ ਦੇ ਉੱਤੇ ਸੱਪ ਲੇਟਦੇ ਹੀ ਆ ਨਾ।
ਅੱਛਾ, ਫਿਰ ਇਹਦੇ ਕਰਕੇ ਤੁਸੀਂ ਸ਼ਰਾਬ ਪਾਣੀ ਪੀਆ ਕਰੋਗੇ ਤੇ ਆਪਣੇ ਘਰ ਤੇ ਫਿਰ ਲੜਾਈ ਰਹਿਣੀ ਰਹਿਣੀ ਹੈ ਨਾ। ਮੈਨੂੰ ਆਹ ਕੰਮ ਨਹੀਂ ਜੇ ਵਾਰਾ ਖਾਂਦਾ, ਮੈਂ ਪਹਿਲਾਂ ਦੱਸ ਦਿੰਦੀ ਜੇ ਤੁਹਾਨੂੰ। ਉਹਨੇ ਤੇ ਹੁਣ ਸਾਰੀ ਉਮਰ ਇੱਥੇ ਹੀ ਰਹਿਣਾ, ਨਿੱਤ ਤੁਹਾਡੇ ਮੱਥੇ ਲੱਗਣਾ। ਇਹਦਾ ਮਤਲਬ ਕਿ ਫਿਰ ਤੇ ਤੁਸੀਂ ਘਰ ਦੇ ਵਿੱਚ ਉਹੀ ਸਿਆਪਾ ਪਾ ਰੱਖੋਗੇ।
ਹਾਂ, ਪਾ ਕੇ ਰੱਖੂੰਗਾ। ਤੂੰ ਮੇਰਾ ਬਹੁਤਾ ਦਿਮਾਗ ਨਾ ਖਰਾਬ ਕਰ, ਪਹਿਲਾਂ ਮੇਰਾ ਬੜਾ ਦਿਮਾਗ ਖਰਾਬ ਹੀ ਉਹ।
ਵਿੱਕੀ, ਤੁਸੀਂ ਇਦਾਂ ਦੀਆਂ ਗੱਲਾਂ ਕਿਉਂ ਕਰਦੇ ਜੇ? ਮੈਂ ਤੁਹਾਡੇ ਕਰਕੇ ਇਸ ਘਰ ਦੇ ਵਿੱਚ ਆਈ ਆ, ਅੱਜ ਤੁਸੀਂ ਮੈਨੂੰ ਗੱਲਾਂ ਕਰਨ ਡਏ ਆ। ਮੰਮੀ ਓਦਾਂ ਨਹੀਂ ਮੈਨੂੰ ਛੱਡਦੇ, ਮੈਂ ਕਿੱਧਰ ਨੂੰ ਜਾਣਾ ਫਿਰ?
ਤੇ ਮੈਂ ਕਿਹਾ ਤੈਨੂੰ ਕੁਛ?
ਮੇਰਾ ਕੁਝ ਸੋਚੋ।
ਆਪ ਹੀ ਲੱਗੀ ਆ। ਮੈਂ ਕੀਤੀ ਲੜਾਈ ਤੇਰੇ ਨਾਲ ਆ ਕੇ? ਡਈ ਤੇ ਤੂੰ ਆ।
ਮੈਂ ਤੇ ਤੁਹਾਨੂੰ ਇਸ ਕਰਕੇ ਕਹਿਣੀ ਕਿ ਤੁਸੀਂ ਸ਼ਰਾਬ ਕਿਹੜੀ ਗੱਲੋਂ ਪੀਤੀ ਆ?
ਉਹ ਜ਼ਹਿਰ ਤੇ ਨਹੀਂ ਪੀ ਲਿਆ, ਸ਼ਰਾਬ ਹੀ ਪੀਤੀ ਆ। ਐਦਾਂ ਕਾਂਡੀ ਜਿੱਦਾਂ ਮੈਂ ਨਾ ਜ਼ਹਿਰ ਪੀ ਲਿਆ ਹੁੰਦਾ।